ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਪੰਜਾਬੀ ਮੈਂ ਤੁਹਾਡਾ ਭਰਾ, ਜਿੱਦਾਂ ਕਿ ਤੁਸੀਂ ਮੈਨੂੰ ਸਾਰੇ ਜਾਣਦੇ ਹੋ, ਵਿੱਕੀ ਜੱਟ,
ਫੈਮਿਲੀ ਰਿਐਕਸ਼ਨ। ਇਮਰਾਨ ਰੰਧਾਵਾ,
ਇਰਫਾਨ,
ਉਮਰ ਜੱਟ।
ਸੋ ਅੱਜ ਆਪਾਂ ਕੀ ਲੈ ਕੇ ਆਏ ਵੇਖਣ ਵਾਸਤੇ ਜੀ?
ਪਿੰਡ ਦਾ Once again.
ਰੇਡੀਓ। ਉਹਨਾਂ ਦੇ ਕੀ ਨਾਮ ਹੈ? ਮਾਝੇ ਦੇ ਜਰਨੈਲ।
ਮਾਝੇ ਦੇ ਜਰਨੈਲ।
ਮਾਝੇ ਦੇ ਜਰਨੈਲ।
ਤੇ ਬਾਕੀ ਵੀਡੀਓ ਮਾਝੇ ਦੇ ਜਰਨੈਲ ਵੀਡੀਓ ਦਾ ਟਾਈਟਲ
ਪਿੰਡ ਦਾ ਰੇਡੀਓ ਭਾਈ, ਉਹਨਾਂ ਦਾ ਚੈਨਲ ਦਾ ਨਾਮ।
ਉਹਦੇ ਨਾਲ ਪਿੰਡ
ਭਾਈ ਸਾਨੂੰ ਪਤਾ ਵਾ ਪਿੰਡ ਦਾ ਰੇਡੀਓ ਜਿਹੜਾ ਚੈਨਲ ਦਾ ਨਾਮ ਆ, ਤੇ ਜਿਹੜਾ ਵੀਡੀਓ ਦਾ ਟਾਈਟਲ ਆ ਨਾ ਜਿਹੜਾ, ਉਹ ਮਾਝੇ ਦੇ ਜਰਨੈਲ, ਠੀਕ ਹੈ ਨਾ?
ਪਹਿਲੇ ਵੀ ਆਪਾਂ ਦੋ
ਅੱਜ ਦੀ ਵੀਡੀਓ I think ਵੇਖਣ ਵਾਲੀ ਆ। ਚਲੋ let get
started.
ਜੀ ਪਾਪਾ।
ਉਹ ਕੀ ਗੱਲ ਆ?
ਉਹ ਤੂੰ ਬੜਾ ਲਾਤੇ ਲਾਤ ਧਰ ਕੇ ਬੈਠਾ ਵਾ, ਤੈਨੂੰ ਕੋਈ ਫਿਕਰ ਫਾਕਾ ਹੈ ਕਿ ਨਹੀਂ ਹੈ?
ਉਹ ਕਾਹਦਾ ਫਿਕਰ ਫਾਕਾ ਓਏ?
ਉਹ ਘਰੇ ਜਵਾਨ ਧੀ ਪੁੱਤ ਉਦਾਂ ਤੁਰਿਆ ਫਿਰਨ ਡਿਆ ਵਾ ਤੇ ਤੈਨੂੰ ਕਿੱਡੀਆਂ ਨੀਂਦਰਾਂ ਚੜੀਆਂ ਵਾ। ਮੈਨੂੰ ਤੇ ਨੀਂਦ ਨਹੀਂ ਆਉਂਦੀ ਰਾਤਾਂ ਨੂੰ।
ਨੀਂਦ ਤੈਨੂੰ ਆ ਜਾਊਗੀ, ਕੰਮ ਤੇ ਨਹੀਂ ਗਿਆ ਤੂੰ।
ਮੇਰਾ ਵਿਆਹ ਕਰ ਤੇ ਫੇਰ ਮੈਂ ਜਾਣਾ ਹੀ ਕੰਮ ਤੇ।
ਉਹ ਵਿਆਹ ਤੇਰਾ ਹੋ ਜਾਊਗਾ, ਮੈਂ ਤੇ ਸਾਰੇ ਬੰਨੇ ਹਾਰ ਗਿਆ। ਪੁੱਛ ਪੁੱਛ, ਸਾਡਾ ਤੇ ਕੋਈ ਰਿਸ਼ਤੇਦਾਰ ਵੀ ਨਹੀਂ ਕੰਜਰ ਕਰਾਉਣ ਡਿਆ। ਉਹ ਜੈਲਿਆ, ਮੈਨੂੰ ਲੱਗਦਾ ਤੇਰੇ ਲਗਨ ਲੁਗਣ ਹੀ ਬੰਨੇ ਆ ਕਿਸੇ ਨੇ।
ਉਹ ਖਲਾ ਫਿਰ ਕੋ ਕਰ, ਮੇਰੇ ਲਗਨ ਖਲਾ।
ਉਹ ਤੇਰੇ ਲਈ ਨਹੀਂ ਹੈਗੀ ਕੋਈ ਕੁੜੀ?
ਹਾਂ ਨੂੰ ਨਹੀਂ ਪਤਾ ਕਿ ਹੋਰ ਨੂੰ ਕਹਿ ਮੇਰਾ ਰਿਸ਼ਤਾ ਕਰਾ ਦੇ।
ਓਏ ਮੈਂ ਕਿਹਾ ਵਾ ਬੁੱਧ ਸਿਓ ਨੂੰ, ਕੋਈ ਨਹੀਂ ਕਰਾ ਦਿੰਦਾ ਵਾ।
ਉਹ ਜਿਹੜਾ ਹੈ ਹੀ ਬੁੱਧ, ਉਹਨੇ ਆਪਣਾ ਕੀ ਕੰਮ ਸੁੱਧ ਕਰਨਾ ਵਾ? ਕੋਈ ਹੋਰ ਬੰਦਾ ਲੱਭ।
ਹੋਰ ਮੈਂ ਕਿਹਨੂੰ ਕਵਾਂ? ਮੈਂ ਆਪ ਬਣ ਜਾ ਹੁਣ ਕੁੜੀ ਤੇਰੇ ਲਈ।
ਮੈਨੂੰ ਨਹੀਂ ਪਤਾ, ਮੇਰਾ ਰਿਸ਼ਤਾ ਕਰਾ।
ਉਹ ਪਹਿਲਾਂ ਵਿਆਹ ਵਾਲਿਆਂ ਨੇ ਕਿਹੜੇ ਲੱਲਣ ਲਾਤੇ ਇੱਥੇ ਜਿਹੜੇ ਤੂੰ ਲਾਉਣੇ ਆ, ਉਹ ਸਾਰੇ ਰੋਣ ਹੀ ਰਹੇ ਆ, ਤੂੰ ਵੀ ਰੋਣਾ ਹੀ ਓ।
ਕੋਈ ਨਹੀਂ, ਮੈਂ ਰੋ ਲੂੰਗਾ, ਤੂੰ ਮੇਰਾ ਯਾਰ ਰਿਸ਼ਤਾ ਕਰਾ।
ਤੈਨੂੰ ਮੈਂ ਰਵਾ ਨਾ ਦਵਾਂ ਪਹਿਲਾਂ ਡਾਂਗ ਨਾਲ।
ਉਹ ਨਹੀਂ ਨਹੀਂ, ਮੈਂ ਨਹੀਂ ਨਾ ਰੋਣਾ, ਮੈਂ ਵੇਲਣੇ ਨਾਲ ਹੀ ਰੋਣਾ।
ਕੋਈ ਨਹੀਂ, ਵੇਲਣੇ ਨਾ ਵੀ ਰਵਾ ਦੇਣੇ ਤੈਨੂੰ, ਲਾਉਣਾ ਤੈਨੂੰ ਪੱਛੀ ਤੈਨੂੰ।
ਚੜ ਚੜ ਮੂਤਣ।
ਹੂੰ ਕੋਈ ਚੰਗੀ ਗੱਲ ਨਾ ਕਰੀ, ਜਦ ਦਫਾ ਹੋਇਆ ਤੂੰ, ਮੈਂ ਕੋਈ ਨਹੀਂ ਲੱਭਦਾ ਵਾਂ, ਕੋਈ ਨਹੀਂ ਕਰਦਾ ਵਾਂ ਤੇਰਾ।
ਛੇਤੀ ਕਰ ਭਰਾਵਾ, ਵੇਖ ਮੇਰੇ ਤੋਂ ਨਹੀਂ ਹੋਰ ਹੱਥ ਲੂਸੇ ਜਾਂਦੇ।
ਉਹ ਕੰਮ ਤੇ ਉੱਡ ਜਾ ਜੈਲਿਆ ਬੰਦਿਆਂ ਵਾਂਗੂ, ਤੈਨੂੰ ਮੈਂ ਦੱਸਤਾ ਹੀ।
ਆਹੋ ਆਹੋ, ਚੱਲਿਆ ਵਾਂ।
ਨਿਕਲ ਜਾ, ਨਿਕਲ ਜਾ, ਬਹਿ ਬਹਿ।
ਕੁਆਰੇ ਬੰਦੇ ਦੀ ਵੀ ਕੋਈ ਜ਼ਿੰਦਗੀ ਨਹੀਂ।
ਕਰਾਵਾਂ ਤੇਰਾ ਵਿਆਹ। ਹੁਣ ਇਹ ਨਾ ਲੱਡੂ ਮੰਡਾ ਵਾਂ ਜਾ ਕੇ ਰਿਸ਼ਤੇਦਾਰੀਆਂ 'ਚ, ਹੁਣ ਨਹੀਂ ਹੋਣ ਡਿਆ ਤੇ ਮੈਂ ਫਾਹ ਲੈ ਲਾਂ।
ਉਹ
ਬਾਈ, ਕਿਹੋ ਜਿਹੇ ਪਿੰਡ ਚ ਲੈ ਗਏ? ਇੱਥੇ ਤੇ ਇੰਟਰਲੌਕ ਹੀ ਨਹੀਂ ਲੱਗੀ।
ਤੂੰ ਗ੍ਰਾਂਟ ਪਾਸ ਕਰਾਉਣੀ ਆ, ਨਾਰਾ ਲਾ।
ਮਰਗਾ ਮਕਾਨਾ ਸਗਣਾ ਦਾ, ਬਾਬਾ ਖੋਲਦਾ ਜਿੰਦਾ ਲਗਣਾ ਦਾ।
ਓਏ ਹੋਏ।
ਹੈਂ, ਲਗਣਾ ਦਾ?
ਮਰਗਾ ਮਕਾਨਾ ਸਗਣਾ ਦਾ, ਬਾਬਾ ਖੋਲਦਾ ਜਿੰਦਾ ਲਗਣਾ ਦਾ।
ਬਾਬਾ ਜੀ, ਬਾਬਾ ਜੀ, ਧੰਨ ਭਾਗ, ਧੰਨ ਭਾਗ ਸਾਡੇ ਜਿਹੜੇ ਦਰਸ਼ਨ ਹੋ ਗਏ ਤੁਹਾਡੇ। ਬਾਬਾ ਜੀ ਆਓ ਯਾਰਾ ਕਿ ਦਾਸ ਦੀ ਕੁੱਲੀ 'ਚ ਵੀ ਪੈਰ ਪਾਓ।
ਊਲਾ।
ਪਾਪਾ।
ਉਹ ਕੀ ਗੱਲ ਆ?
ਤੂੰ ਮਿੰਟ ਕ ਬਾਅਦ ਲੰਮੇ ਪੈ ਜਾਣਾ, ਤੇਰਾ ਆਪਰੇਸ਼ਨ ਹੋਇਆ ਵਾ? ਕੌਣ ਆਇਆ ਅੰਦਰ?
ਕੌਣ ਆਇਆ?
ਉਹ ਬਾਬੇ ਆ ਗਏ, ਬਾਬੇ ਭਾਗ ਖੁੱਲ ਗਏ ਆਪਣੇ ਹੁਣ।
ਓਏ ਕਿੰਨਾਂ ਨੂੰ ਲੈ ਆਇਆ ਵਾ?
ਆਹੋ ਆਹੋ ਬਾਬਾ ਜੀ, ਮੈਂ ਮੰਜੀ ਲੈ ਕੇ ਆਉਣਾ ਤੁਹਾਡੇ ਲਈ।
ਭਗਤਾ, ਬਾਬੇ ਮੰਜੇ ਤੇ ਨਹੀਂ ਬਹਿੰਦੇ, ਪੁੰਜੇ ਬਹਿੰਦੇ ਬਾਬੇ।
ਪੁੰਜੇ ਬਹਿੰਦੇ ਆ? ਖਲੋ ਹੋਏ।
ਵਾਹ।
ਓਏ ਇਹ ਕਿਧਰੋਂ ਫੜ ਕੇ ਲੈ ਆਇਆ ਪਖੰਡੀ ਜੇ?
ਪਖੰਡੀ ਕਨਖੋਰ ਘਟਾਵਾਂ ਚੜੀਆਂ ਨੇ, ਰਾਹ ਵਿੱਚ ਮੁਸ਼ਕਲਾਂ ਬੜੀਆਂ ਨੇ, ਦੁੱਖ ਦੂਰ ਦਰਿੱਦਰ ਭੱਜਣਗੇ ਬਾਬੇ ਦੇ ਨਾਰੇ, ਬਾਬੇ ਦੇ ਨਾਰੇ
ਵੱਜਣਗੇ ਵੱਜਣਗੇ।
ਓਏ ਨਾਰੇ ਤੇ ਵੱਜਣਗੇ, ਪਰ ਆਹ ਕੀ ਆ?
ਇਹ ਬਾਬਾ ਜੀ ਟੱਲ ਵਜਾਉਂਦੇ ਨੇ।
ਇਹ ਟੱਲ ਕਿਉਂ ਵਜਾਉਂਦੇ ਆ?
ਕਿਉਂਕਿ ਇਹ ਬਾਬਾ ਤੁਰਟਲੀਆ ਜੀ ਨੇ।
ਆਏ।
ਨਾ ਜੀ, ਇਹ ਕਿਹੜਾ ਤੁਰ ਟਲੀ ਆ ਨਵਾਂ ਹੀ ਆ ਗਿਆ।
ਆਓ ਆਓ ਬਾਬਾ ਜੀ ਤੁਸੀਂ ਬਾਓ, ਇਹਦੀ ਨਾ ਸੁਣੋ ਬਾਬਾ ਜੀ, ਬਹੁ ਤੁਸੀਂ ਬਹੁ।
ਬਾ ਇਹਨਾਂ ਨੂੰ ਹੋਰ ਖਵਾ ਇਹਨਾਂ ਨੂੰ ਤੋਸੇ।
ਰੌਲਾ ਨਾ ਪਾਈ ਜਾ, ਜਿਹੜਾ ਕੰਮ ਕਰਾਉਣ ਵਾਲਾ ਨਾ ਉਹ ਕਰਾ।
ਓ ਮੈਂ ਇਹਨਾਂ ਕੋਲ ਮਟਰ ਕਢਾਉਣੇ ਆ, ਮੈਨੂੰ ਤੇ ਬਾਬੇ ਲੱਗਣ ਹੀ ਨਹੀਂ ਡਿਆ।
ਕਿਉਂ ਇਹ ਕਿਉਂ ਨਹੀਂ ਲੱਗਣ ਡਿਆ?
ਹੱਥ ਪੈਰ ਇਹਨਾਂ ਦੇ ਖਾਲੀ। ਬਾਬਾ ਜੀ ਮਾਲਾ ਕਿੱਥੇ ਆ?
ਮਾਲਾ ਬੱਚਾ ਘਰੇ ਆ।
ਘਰੇ ਕੀ ਕਰਦੀ ਆ?
ਉਹ ਬਾਬਿਆਂ ਦਾ ਰੋਟੀ ਪਾਣੀ ਕਰਦੀ ਆ।
ਉਹ ਭਰਾਵਾ ਉਹ ਮਾਲਾ ਨਹੀਂ ਪੁੱਛੀ, ਜਪਣ ਵਾਲੀ ਮਾਲਾ ਪੁੱਛੀ।
ਉਹ ਐਡਾ ਤੂੰ ਗੌਤਮ ਰਿਖੀ ਸਵਾਲ ਪੁੱਛਣ ਡਿਆ ਵਾ, ਉਹ ਕੰਮ ਬੰਦ ਨਹੀਂ ਵਿਗਾੜੀ ਇਹਨੇ, ਮੇਰਾ ਕੰਮ ਬੰਦ ਏ।
ਉਹ ਚੱਲ ਭਰਾਵਾ ਠੀਕ ਆ ਓਏ।
ਬਾਬਾ ਜੀ ਤੁਸੀਂ ਮੈਨੂੰ ਦੱਸੋ ਮੇਰੇ ਭਾਗਾਂ 'ਚ ਕੀ ਆ?
ਬੱਚਾ ਇਹ ਕੌਣ ਹੈ ਸਸਤੀ ਫਿਲਮ ਦਾ ਫੰਨੀ ਦਿਓਲ?
ਬਾਬਾ ਜੀ ਇਹ ਮੇਰਾ ਪਾਪਾ ਵਾ। ਮੇਰਾ ਵੀ ਕੁਛ ਸੋਚੋ, ਮੇਰਾ ਤੇ ਜਨਮ ਮੁਲਕ ਬਿਰਥਾ ਹੀ ਚਲ ਜੇ ਲੱਗਾ ਵਾ।
ਪਾਪਾ।
ਬੱਚਾ ਕੀ ਪਰੇਸ਼ਾਨੀ ਆ ਤੈਨੂੰ?
ਬਾਬਾ ਜੀ ਮੇਰਾ ਵਿਆਹ।
ਲੈ ਆ ਤੱਤੀ ਤੱਤੀ ਚਾਹ, ਤੇਰਾ ਹੋ ਜੂ ਛੇਤੀ ਵਿਆਹ।
ਆ ਬਣੀ ਗੱਲ। ਹੂੰ। ਇਰਦ ਗਿਰਦ ਕੋਈ ਕਹਿੰਦਾ ਏ ਬਾਗੇ ਤੋਂ ਛੋਟਾ ਸਿੰਦਾ ਏ, ਤੇਰੇ ਲਗਣਾ ਨੂੰ ਲਾਇਆ ਜਿੰਦਾ ਏ।
ਹਾਂ ਕਰ ਲਿਆ ਨਾ ਪਤਾ, ਨਿਕਲੇ ਨਾ ਬਾਗੇ ਨਹੀਂ।
ਆ ਲੱਗਾ ਏ ਤੀਰ ਨਿਸ਼ਾਨੇ ਤੇ।
ਭੌਂਕਣਾ। ਹੂੰ।
ਉਹ ਕਾਹਦਾ ਪਤਾ ਕਰ ਲਿਆ ਵਾ? ਇੱਥੇ ਤੇ ਹਿੱਲੀ ਜਾਣ ਡਿਆ, ਘੋੜੇ ਦੇ ਪਤਾ ਕਰ ਆਇਆ ਵਾ।
ਉਹ ਘੋੜੇ ਤੇ ਨਹੀਂ ਗਿਆ, ਪਤਾ ਤੇ ਕਰ ਲੈਣਾ। ਇਹਨਾਂ ਸ਼ਰੀਕਾਂ ਨੂੰ ਪਤਾ ਨਹੀਂ ਮੇਰੇ ਤੋਂ ਕੀ ਚਾਹੀਦਾ ਵਾ, ਇਹਨਾਂ ਮੇਰੀਆਂ ਹੱਡੀਆਂ ਦਾ ਸੁਰਮਾ ਬਣਾਉਣਾ ਵਾ। ਹਾਏ ਓ ਸ਼ਰੀਕੋ ਮਰ ਜਿਓ, ਤੁਹਾਡਾ ਰਵੇ ਕੱਖ ਨਾ, ਉਹ ਮੇਰਾ ਵਿਆਹ ਹੋ ਲੈਣ ਦੋ।
ਓਏ ਐਵੇਂ ਨਾ ਰੌਲਾ ਪਾਈ ਆ, ਓਏ ਐਵੇਂ ਨਾ ਰੌਲਾ ਪਾਈ ਆ। ਇਹਨੇ ਘਰ 'ਚ ਤੇ ਕਲਾ ਕਰਾਉਣੀ, ਇਹਨੇ ਸਾਡੀ ਵਿਹੜੇ 'ਚ ਵੀ ਕਲਾ ਕਰਾ ਦੇਣੀ ਆ। ਪਤਾ ਨਹੀਂ ਕਿੱਥੋਂ ਲੈ ਆ ਫੜ ਕੇ ਤੂੰ।
ਕੁਸ਼ਤਸ਼ ਪਗਲ ਮਧੂਰੀ ਕਦੀਨਾ ਜੰਪਲ ਦਾ, ਚੁੱਪ ਕਰਕੇ ਬਹਿ ਜਾ, ਤੈਨੂੰ ਨਹੀਂ ਪਤਾ ਕਿਸੇ ਗੱਲ ਦਾ।
ਹਾਂ ਹਾਂ ਤੈਨੂੰ ਨਹੀਂ ਕਿਸੇ ਗੱਲ ਦਾ ਪਤਾ, ਤੂੰ ਬਹਿ ਜਾ ਚੁੱਪ ਕਰ।
ਓਏ ਯਾਰ
ਬਾਬਾ ਜੀ ਮੈਨੂੰ ਦੱਸੋ।
ਬੱਚਾ ਕਿਸਮਤ ਤੇਰੀ ਚੰਗੀ ਆ ਪਰ ਨੰਗੀ ਆ,
ਹਾਂ ਨੰਗੀ ਆ। ਬਾਬਾ ਜੀ ਫਿਰ ਕੀ ਕਰਨਾ ਪਊਗਾ, ਕਿਸਮਤ ਤੇ ਢੱਕੀਏ?
ਪੰਜ ਮੀਟਰ ਕੱਪੜਾ ਲੱਗੂਗਾ।
ਹਾਂ ਗੱਲ ਤੇ ਹਾਂ ਵਾ।
ਹਾਂ।
ਓਏ ਆਪਦੇ ਕੱਛੇ ਪਾਟੇ ਆ, ਇਹਨਾਂ ਨੂੰ ਦੇ ਸਮਾ ਸਮਾ ਕੇ ਬੋਸਕੀਆਂ ਇਹਨਾਂ ਨੂੰ।
ਉਹ ਤੂੰ ਸਮਾ ਕੇ ਦੇਣੇ ਆ, ਸਮਾ ਕੇ ਤੇ ਮੈਂ ਦੇਣੇ ਆ। ਬਾਬਾ ਜੀ ਹੋਰ ਦੱਸੋ ਤੁਸੀਂ ਹੋਰ।
ਬੱਚਾ ਕਿਸਮਤ ਤੇਰੀ ਮਾੜੀ ਐ ਪਰ ਪਾੜੀ ਐ।
ਬਾਬਾ ਜੀ ਤੁਸੀਂ ਸੀਣੀ ਆ, ਦੱਸੋ ਫਿਰ ਕੋਈ ਉਪਾਅ।
ਕੋਈ ਨਹੀਂ ਬੱਚਾ, ਫਿਕਰ ਨਾ ਕਰ, ਲਾ ਦਾਂਗੇ ਤੋਪੇ। ਕੱਢ ਬੱਚਾ ਜਿੰਦਰਾ ਦੇ ਭਗਤ ਨੂੰ ਆਪਣੇ।
ਓ ਜਿੰਦਰਾ, ਓਏ ਅਸੀਂ ਨਹੀਂ ਲੈਣਾ ਜਿੰਦਰਾ ਜੁੰਦਰਾ। ਉਹ ਰਿਸ਼ਤਾ ਇਹਦਾ ਹੋ ਗਿਆ ਵਾ, ਮੈਂ ਤੈਨੂੰ ਉਦਾਂ ਨਹੀਂ ਦੱਸਿਆ, ਬੁੱਧ ਸਮਾਉਣ ਡਿਆ ਲੈ ਕੇ ਰਿਸ਼ਤਾ।
ਜੇ ਉਹ ਰਿਸ਼ਤਾ ਹੋ ਗਿਆ ਤਾਂ ਤੂੰ ਬੁੜਿਆ ਗਿਆ ਹੀ ਫਿਰ। ਬੱਚਾ ਉਹ ਰਿਸ਼ਤਾ ਨਹੀਂ ਸਹੀ, ਕਿਉਂਕਿ ਉੱਥੇ ਬਾਬਿਆਂ ਦੀ ਗੱਲ ਚੱਲਣ ਡਈ ਏ।
ਉਹ ਕਿਉਂ ਨਹੀਂ ਸਹੀ? ਬਾਬਿਆਂ ਦੀ ਗੱਲ ਚੱਲਣ ਡਈ ਆ।
ਤੁਰ ਦਰ ਗਏ, ਤੁਰ ਦਰ ਗਏ।
ਤੋਰ ਓਏ ਐਵੇਂ ਮਾਰਨ ਡਿਆ ਈ ਉਹ ਜਾਣ ਕੇ।
ਬਾਬਾ ਜੀ ਜੇ ਮੇਰਾ ਵਿਆਹ ਹੋ ਗਿਆ ਤਾਂ ਪਾਪਾ ਸੱਚੀ ਮਰ ਜੂਗਾ?
ਜੇ ਉੱਥੇ ਰਿਸ਼ਤਾ ਆ ਗਿਆ ਫੇਰ ਤੇ ਟਿਕਟ ਪੱਕੀ ਕੱਟੀ ਏ।
ਪਾਪਾ, ਮੈਂ ਨਹੀਂ ਇਹ ਰਿਸ਼ਤਾ ਕਰਾਉਣਾ।
ਓਏ ਕੰਜਰ ਦਿਆ, ਮੈਂ ਉਦਾਂ ਕਿਹੜਾ ਅਮਰ ਹੋਣਾ ਵਾ, ਉਦਾਂ ਵੀ ਤੇ ਮਰਨਾ ਹੀ ਆ ਮੈਂ।
ਨਹੀਂ ਨਹੀਂ ਪਾਪਾ।
ਓਏ ਤੈਨੂੰ ਨਹੀਂ ਇਹਨਾਂ ਦਾ ਪਤਾ, ਇਹ ਉਹਨਾਂ ਨੂੰ ਕਹਿੰਦੇ ਸੀ, ਆਪਣੇ ਗਵਾਂਢੀ ਨਹੀਂ ਆ, ਉਹਨਾਂ ਨੇ ਕਮਰੇ ਪਾਏ ਸੀ ਤੇ ਉਹਨਾਂ ਨੂੰ ਕਹਿੰਦੇ ਸੀ ਕਮਰੇ ਢਾਹ ਕੇ ਤੇ ਪਰਲੇ ਬੰਨੇ ਨੂੰ ਮੂੰਹ ਕਰੋ, ਨਹੀਂ ਤੇ ਬੁੱਢੀ ਤੁਹਾਡੀ ਮਰ ਜਾਣੀ ਆ। ਉਹਨਾਂ ਪਰਲੇ ਬੰਨੇ ਨੂੰ ਮੂੰਹ ਕਰਦਾ ਤੇ ਬੁੱਢੀ ਤੇ ਫੇਰ ਵੀ ਮਰ ਗਈ। ਓਏ ਬੰਦਾ ਕਿਹੜਾ ਅਮਰ ਓਏ, ਲੋਕਾਂ ਨੂੰ ਵਹਿਮਾਂ 'ਚ ਪਾਉਂਦੇ ਆ ਓਏ, ਵਹਿਮਾਂ 'ਚ ਪਾਉਂਦੇ, ਮਰਨਾ ਹੀ ਆਖਰ ਦੀ ਬਾਜੀ ਇੱਕ ਦਿਨ, ਬੰਦੇ ਨੇ ਕਿਹੜਾ ਜੀਂਦੇ ਰਹਿਣਾ, ਇਹਨਾਂ ਵਹਿਮਾਂ 'ਚ ਨਹੀਂ ਪਈਦਾ ਹੁੰਦਾ।
ਪਾਪਾ, ਬਜ਼ੁਰਗ ਤੇ ਵਿਹੜੇ ਦੀ ਰੌਣਕ ਹੁੰਦੇ ਆ, ਤੇ ਜੇ ਤੂੰ ਹੀ ਚਲ ਗਿਆ ਤੇ ਮੇਰੇ ਨਿਆਣੇ ਪਾਪਾ ਪਾਪਾ ਕਿਹਨੂੰ ਕਿਹਾ ਕਰਨਗੇ? ਮੈਂ ਨਹੀਂ ਕਰਾਉਣਾ।
ਓਏ ਪੁੱਤ, ਤੂੰ ਐਵੇਂ ਡਿਆ ਵਾ ਓਏ ਜੈਲਿਆ, ਨਾ ਮੇਰੀ ਗੱਲ ਮੰਨ ਜਾ, ਇਹ ਇਹਨਾਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ।
ਮੈਂ ਨਹੀਂ ਕਰਾਉਣਾ, ਮੇਰਾ ਮਨ ਚੁੱਕਿਆ ਗਿਆ ਉਹ ਰਿਸ਼ਤੇ ਤੋਂ।
ਓਏ ਅਜੇ ਤੇ ਆਇਆ ਵੀ ਨਹੀਂ, ਤੇਰਾ ਪਹਿਲਾਂ ਹੀ ਮਨ ਚੁੱਕਿਆ ਗਿਆ ਵਾ। ਭਰਾਵਾ ਕਰ ਲਾ ਫਿਰ ਆਪਣੀਆਂ ਮਰਜ਼ੀਆਂ, ਮੈਨੂੰ ਕੀ ਦੱਸਦਾ ਵਾ? ਮੈਨੂੰ ਇਥੇ ਮੇਰੀ ਦਵਾਈ ਬਣਾਉਣੀ ਆ, ਤੂੰ ਜੀਂਦਿਆਂ ਰੱਖ ਕੇ ਮੈਨੂੰ।
ਕੋਈ ਫਿਰ ਕੀ ਕਰੀਏ, ਤੂੰ ਦੱਸ ਫਿਰ।
ਸੁਣ ਕੇ ਉਹਦੀਆਂ ਜਿਹਨੂੰ ਡਿਆ ਵਾ ਉਹਦੀਆਂ ਸੁਣ ਲਾ ਪਹਿਲਾਂ।
ਬਾਬਾ ਜੀ ਦੱਸੋ ਤੁਸੀਂ, ਆਪਾਂ ਦੱਸੋ, ਆਪਾਂ ਉਹ ਕਰ ਲੈਂਦੇ ਫਿਰ।
ਆ ਲੈ ਫੜ ਬੱਚਾ, ਇਹ ਜਿੰਦਰਾ ਖੋਲ ਕੇ ਪਿੰਡ ਦੇ ਕਿਸੇ ਵੀ ਚਰਸਤੇ ਸੁੱਟ ਆਈ, ਤੇਰੇ ਲਗਨ ਖੋਲ ਜਾਣਗੇ, ਪਰ ਸੁੱਟ ਕੇ ਬੁੜਾ ਆਵੇ।
ਓ ਮੈਂ ਨਹੀਂ ਸੁੱਟਣਾ ਜਿੰਦਰਾ ਜੁੰਦਰਾ, ਤੂੰ ਐਵੇਂ ਇਹਨਾਂ ਦੇ ਮਗਰ ਲੱਗਾ ਵਾ, ਪਤਾ ਨਹੀਂ ਕਿਧਰੋਂ ਫੜ ਕੇ ਲੈ ਆਇਆ ਵਾ, ਐਵੇਂ ਸ਼ੇਰ ਜੇ ਸੁਣਾਈ ਜਾਂਦੇ ਕਦੋਂ ਦੇ। ਬਾਬਾ ਮੇਰਾ ਵੀ ਇੱਕ ਸ਼ੇਰ ਸੁਣ ਲਾ ਫਿਰ। ਚੰਦ ਅੰਬਰਾਂ ਤੇ ਚੜਿਆ ਏ, ਟੂਣੇ ਟਾਣੇ ਨਹੀਂ ਕਰਨੇ ਸੀ, ਬਾਣੀ ਵਿੱਚੋਂ ਪੜਿਆ ਏ।
ਪਰ ਪਾਪਾ ਹੁਣ ਤੇ ਸੂਰਜ ਚੜਿਆ।
ਸੂਰਜ ਚੜਿਆ ਵਾ? ਸੂਰਜ ਅੰਬਰਾਂ ਤੇ ਚੜਿਆ ਏ, ਛੇਤੀ ਛੇਤੀ ਤਿੱਤ ਬੰਨ ਜੋ, ਨਹੀਂ ਤੇ ਖੂੰਡਾ ਫੜਿਆ ਜੇ।
ਬਾਬਾ ਜੀ ਕੋਈ ਨਹੀਂ, ਤੁਸੀਂ ਜਾਓ, ਆ ਲਓ ਆਪਣੀ ਦਕਸ਼ਨਾ, ਮੈਂ ਇਹਨੂੰ ਆਪੇ ਸਮਝਾ ਲੂੰਗਾ, ਜਾਓ ਤੁਸੀਂ
ਓਏ ਜਾ ਭਰਾਵਾ ਜਾ, ਇਹਨਾਂ ਨੂੰ ਤੋਰ, ਇਹਨਾਂ ਨੂੰ ਪਤਾ ਨਹੀਂ
ਜਾਓ।
ਇਹ ਕੰਮ ਕਰਨੀ ਬੱਚਾ, ਨਹੀਂ ਤੇ
ਕਿੱਧਰੋਂ ਲੈਣੇ।
ਕੋਈ ਕੋਈ ਨਹੀਂ ਪਾਪਾ,
ਤੇਰੇ ਲਗਨ ਨਹੀਂ ਖੁੱਲਣੇ।
ਓ ਜਾਂਦੇ ਕਿ ਨਹੀਂ ਤੁਹਾਡੇ ਮੈਂ ਖੋਲਾਂ ਲੱਗਣੇ ਇਥੋਂ।
ਠੀਕ ਹੈ ਜੀ ਪਾਪਾ। ਓਏ ਟਿਕ ਜਾ, ਕਿਹਦਾ ਘਰ ਵੀ।
ਓ ਮੈਂ ਖਾਨੇ ਖੋਲ ਦੇਣੇ ਇਹਨਾਂ ਦੇ ਲੱਗਣ ਤੇ, ਪਤਾ ਨਹੀਂ ਤੇਰੇ ਖੁੱਲਣੇ ਕਿ ਨਹੀਂ ਖੁੱਲਣੇ। ਪਤਾ ਨਹੀਂ ਕਿੱਧਰੋਂ ਫੜ ਲਿਆਇਆ ਵਾ, ਐਵੇਂ ਬਾਂਦੀਆਂ ਜੀਆਂ ਮਾਰੀ ਜਾਂਦੇ, ਸ਼ੇਰ ਜੇ ਬੋਲੀ ਜਾਂਦੇ ਆ।
ਓਏ ਇੰਨਾ ਤੱਤਾ ਨਾ ਵਰਿਆ ਕਰ, ਓਏ ਐਵੇਂ ਨਾਥਾਂ ਨੂੰ ਮਾੜਾ ਨਹੀਂ ਬੋਲੀ ਜਾਂਦਾ।
ਇਹ ਤੈਨੂੰ ਕਿਹੜੇ ਬੰਨਿਓ ਨਾਥ ਲੱਗਣ ਡਿਆ ਇਹ ਜਾਲੀ ਜੇ, ਪਤਾ ਨਹੀਂ ਕਿੱਧਰੋਂ ਤੂੰ ਫੜ ਲਿਆਇਆ।
ਉਹ ਜਾਲੀ, ਤੂੰ ਇਹਨਾਂ ਕੋ ਫਾਂਡਾ ਕਰਾਉਣਾ ਵਾ, ਜਿਹੜਾ ਕੰਮ ਕਰਾਉਣ ਵਾਲਾ ਉਹ ਕਰਾ।
ਕਿਹੜਾ ਕੰਮ ਕਰਾਉਣਾ ਸੀ ਮੈਂ ਇਹਨਾਂ ਕੋਲੋਂ?
ਓਏ ਆ ਜਿੰਦਰਾ ਸੁੱਟ ਗਿਆ,
ਜਿੰਦਰਾ ਮੈਂ ਸੁੱਟ ਗਿਆ ਵਾਂ?
ਐਡਾ ਹੈਰਾਨ ਹੋਣ ਡਿਆ, ਮੈਂ ਕਿਡਨੀ ਮੰਗ ਲਈ ਆ। ਲੋਕਾਂ ਦੇ ਤੇ ਮਾਂ ਪਿਓ ਆਪਣੇ ਨਿਆਣਿਆਂ ਲਈ ਅੰਬਰਾਂ ਤੋਂ ਤਾਰੇ ਤੋੜ ਲਿਆਉਂਦੇ ਆ, ਤੇ ਤੂੰ ਇੱਕ ਜਿੰਦਰਾ ਨਹੀਂ ਸੁੱਟ ਸਕਦਾ?
ਉਹ ਜੈਲਿਆ, ਬੜਾ ਕੁਝ ਮੈਨੂੰ ਪਤਾ ਵਾ ਮਾਂ ਪਿਓ ਕਰਦੇ ਆ ਆਪਣੀ ਔਲਾਦ ਲਈ, ਪਰ ਆ ਯਾਰ ਮੇਰੇ ਕੋਲ ਨਹੀਂ ਟੂਣੇ ਟਾਣੇ ਹੋਣੇ ਤੇ ਨਾ ਮੈਂ ਕਰਨੇ ਹੀ।
ਓਏ ਟੂਣਾ ਨਹੀਂ ਆ।
ਉਹ ਮੈਂ ਨਹੀਂ ਸੁੱਟ ਕੇ ਆਉਣਾ ਜਿੰਦਰਾ ਜੁੰਦਰਾ ਓਏ।
ਉਹ ਤੂੰ ਚਾਹੁੰਦਾ ਨਹੀਂ ਅਸੀਂ ਇੱਕ ਤੋਂ ਦੋ ਹੋ ਜਾਈਏ।
ਓਏ ਭਰਾਵਾ ਆਉਣ ਡਿਆ ਬੁੱਧ ਸੋਂ, ਤੈਨੂੰ ਕਰਦਾ ਇੱਕ ਤੋਂ ਦੋ ਤੈਨੂੰ।
ਓਹ,
ਉਹ ਬੁੱਧ ਸੋਹ ਨੂੰ ਡੀਕਦੇ ਡੀਕਦੇ ਮੇਰੀ ਤੇ ਅੱਧੀ ਉਮਰ ਲੰਘ ਚੱਲੀ ਆ।
ਉਹ ਲੈ ਆ ਹੀ ਗਏ ਬੁੱਧ ਸੋਂ ਹੀ।
ਚਿੱਟੀ ਕਮੀਜ਼, ਕਾਲਾ ਲੋਅਰ, ਰਿਸ਼ਤਾ ਓਵਰ ਓਵਰ ਓਵਰ। ਨਾਮ ਹੈ ਮੇਰਾ ਰੰਗਾ।
ਤੇ ਰਿਸ਼ਤਾ ਕਰਾਵਾਂਗੇ ਚੰਗਾ ਚੰਗਾ ਚੰਗਾ।
ਕਰਾਵਾਂਗੇ ਚੰਗਾ ਚੰਗਾ ਚੰਗਾ।
ਉਹ ਕਰਨੈਲ ਸਿਆਂ ਘਰੇ ਹੀ ਆ।
ਵਿਚੋਲਾ ਆ ਗਿਆ।
ਹਾਂ
ਵਿਚੋਲਾ ਆਇਆ ਜੀ।
ਓਏ ਆ ਜਾਓ ਆ ਜਾਓ ਆ ਜਾਓ। ਉਹ ਜਾ ਜਾ ਕੇ ਕੁਰਸੀਆਂ ਲਿਆ, ਆ ਗਿਆ ਬੁੱਧ ਸੋਂ।
ਆ ਗਿਆ ਨਾ।
ਉਹ ਬੱਲੇ ਬੁੱਧ ਸਿਆਂ।
ਉਹ ਤੈਨੂੰ ਡੀਕ ਡੀਕ ਤੇ ਸਾਡੀਆਂ ਅੱਖਾਂ ਹੀ ਪੱਥਰ ਹੋ ਗਈਆਂ ਵਾ। ਕਿੱਥੇ ਰਹਿ ਗਿਆ? ਐਨੇ ਚਿਰ ਦਾ ਆਇਆ ਹੀ ਨਹੀਂ।
ਉਹ ਕੋਈ ਗੱਲ ਬਣਦੀ ਤੇ ਕਰਨੈਲ ਸਿਆਂ ਆਉਂਦੇ।
ਹੁਣ ਬਣ ਗਈ ਆ ਗੱਲ।
ਓਏ ਹੁਣ ਬਣ ਗਈ ਆ।
ਉਹ ਲਿਆ ਮੁੰਡਿਆ ਕੁਰਸੀਆਂ, ਗੱਲ ਬਣ ਗਈ।
ਆ ਬੈਠੋ ਭਾਜੀ, ਬਹਿ ਜਾ ਬਹਿ ਜਾ।
ਉਹ ਡਾਹ ਕੁਰਸੀਆਂ, ਬੈਠੋ ਬੈਠੋ।
ਲੈ ਪੁੱਤ ਤੂੰ ਵੀ ਬਹਿ ਇੱਥੇ ਬਹਿ ਜਾ।
ਚਲੋ ਵੀ ਬਾਦੇ ਬਾਦੇ, ਬੈਠੋ ਬੈਠੋ।
ਪਾਪਾ ਬਹਿ ਜਾ।
ਸੁਣਾ ਬੁੱਧ ਸਿਆਂ, ਕਿੱਦਾਂ ਹਾਲ ਚਾਲ? ਠੀਕ ਆ?
ਉਹ ਹਾਲ ਤੇ ਭਾਊ ਕਰਨੈਲ ਸਿਆਂ ਠੀਕ ਠਾਕ ਹੈ, ਪਰ ਤੇਰੇ ਜਿੰਨੇ ਠੀਕ ਨਹੀਂ ਹੈਗੇ।
ਕਿਉਂ, ਕੀ ਗੱਲ ਹੋ ਗਈ ਆ?
ਉਹ ਤੇਰਾ ਤੇ ਸੂਤਰ ਹੀ ਬੜਾ, ਬੰਨ ਕੇ ਪੱਗ ਤੇ ਕੱਢ ਕੇ ਤੁਰਲਾ, ਸਾਰਾ ਦਿਨ ਘਰ ਬੈਠਾ ਰਹਿਣਾ। ਉਹ ਇਹਦਾ ਕੋਈ ਫਾਇਦਾ ਵੀ ਹੈਗਾ ਕਿ ਜਾਲੇ ਜੂਲੇ ਲਾਉਣ ਨੂੰ ਰੱਖਿਆ ਹੀ?
ਸਹੀ ਗੱਲ ਆ ਭਾਜੀ, ਇਹ ਜਾਲੇ ਲਾਉਣ ਨੂੰ ਹੀ ਰੱਖਿਆ ਇਹਨੇ।
ਤੇ ਹੋਰ ਇਹਦੇ ਨਾਲ ਮੈਂ ਕੀ ਕਰਾਂ?
ਕਰਨਾ ਕੀ ਆ, ਰਿਸ਼ਤਾ ਤੇ ਤੇਤੋਂ ਇੱਕ ਮੇਰਾ ਹੋਣ ਨਹੀਂ ਡਿਆ, ਬੰਨ ਕੇ ਤੜਕੇ ਹੀ ਪੱਗ ਤੇ ਚੌਰੀ ਬਣ ਕੇ ਬਹਿ ਜਾਂਦਾ ਵਾ। ਇਹਨਾਂ ਦੇ ਭਾਜੀ ਨਿਆਣੇ ਵਿਆਹੁਣ ਵਾਲੇ ਹੋਣ, ਉਹਨਾਂ ਨੂੰ ਕਿਤੇ ਠੰਡਾ ਕੱਟਦੀਆਂ ਵਾ।
ਓਏ ਹੋ ਜਾਂਦਾ ਤੈਨੂੰ ਰਿਸ਼ਤਾ ਕੋਈ ਨਹੀਂ ਆ।
ਹੂੰ
ਬੁੱਧ ਸਿਆਂ, ਬਣੀ ਗੱਲ ਕੋਈ ਰਿਸ਼ਤੇ ਦੀ ਫਿਰ?
ਓਏ ਗੱਲ ਗੁੱਲ ਕੀ ਬਾਨੀ ਆ, ਆ ਤੇਰੇ ਮੁੰਡੇ ਨੇ ਤੇ ਮੇਰੀ ਵਿਚੋਲਗਰੀ ਫੇਲ ਕਰਤੀ ਆ।
ਕਿਉਂ, ਕੀ ਗੱਲ ਹੋ ਗਈ ਆ?
ਓਏ ਤੇਰੇ ਮੁੰਡੇ ਦੇ ਰਿਸ਼ਤੇ ਵੱਲ ਨੂੰ ਤੇ ਕੋਈ ਮੂੰਹ ਨਹੀਂ ਕਰਦਾ।
ਕਿਉਂ?
ਓਏ ਇਹਦੇ ਮੱਥੇ ਤੇ ਕੋਈ ਭਾਰਾ ਗਰੋਹ ਬੈਠਾ ਵਾ।
ਹਾਂ, ਹੁਣ ਤੇ ਤੈਨੂੰ ਯਕੀਨ ਹੋ ਗਿਆ ਨਾ, ਹੁਣ ਤੇ ਤੇਰੇ ਬੁੱਧ ਸੋਹਣੇ ਵੀ ਕਹਿਤਾ ਵਾ। ਭਾਜੀ ਆਹ ਵੇਖੋ, ਸਵੇਰੇ ਨਾਥ ਆਏ ਜਿੰਦਰਾ ਦੇ ਕੇ ਗਏ ਤੇ ਕਹਿੰਦੇ ਸੀ ਪਾਪਾ ਸੁੱਟ ਕੇ ਆਵੇ, ਇਹ ਹੁਣ ਉੱਠਣ ਨਹੀਂ ਡਿਆ। ਮੇਰੇ ਹਰੀ ਤੇ ਇਹਦੀਆਂ ਲੱਤਾਂ ਟੁੱਟ ਜਾਂਦੀਆਂ ਵਾ।
ਉਹ ਪਾਊ ਇਹ ਜਿੰਦਰੇ ਜੁੰਦਰੇ ਨਾਲ ਕੁਝ ਨਹੀਂ ਬਣਨਾ, ਉਹ ਤੇਰਾ ਕੰਮ ਟੂਣਿਆਂ ਤੋਂ ਵੀ ਪਾਰ ਟੱਪਿਆ ਪਿਆ ਵਾ।
ਹਾਂ ਹਾਏ ਤੇ ਹੁਣ
ਓਏ ਕੋਈ ਨਹੀਂ ਆ, ਕੁਛ ਨਹੀਂ ਹੁੰਦਾ। ਉਹ ਬੁੱਧ ਸਿਆਂ, ਉਹ ਜੇ ਕੰਮ ਟੂਣਿਆਂ ਤੋਂ ਵੀ ਟੱਪਿਆ ਤੇ ਤੂੰ ਕਿਹੜੇ ਮਰਜ਼ ਦੀ ਦਵਾ ਵਾ?
ਉਹ ਹਾਂ ਭਾਈ ਰੰਗਾ, ਕੱਢ ਕੋਈ ਰਿਸ਼ਤਾ ਚੰਗਾ।
ਰਿਸ਼ਤਾ ਓਵਰ, ਅੰਜੂ ਮੰਜੂ ਰਾਜੀ ਦਾ, ਲੱਭੋ ਰਿਸ਼ਤਾ ਭਾਜੀ ਦਾ।
ਇੱਕ ਰਿਸ਼ਤਾ ਹੈਗਾ ਜੀ,
ਦਸ ਰਿਸ਼ਤੇ ਨੂੰ ਤੇ ਡੈ।
ਪਰ ਉਹਦੇ ਵਾਸਤੇ ਥੋੜਾ ਬਹੁਤਾ ਆਪਾਂ ਨੂੰ ਸੱਚ ਝੂਠ ਬੋਲਣਾ ਪੈਣਾ ਜੇ।
ਓਏ ਸੱਚ ਤੇ ਬੋਲ ਲਾ ਕਿ ਬੁੱਧ ਸਿਆਂ, ਤੈਨੂੰ ਪਤਾ ਮੈਨੂੰ ਝੂਠ ਤੋਂ ਨਫ਼ਰਤ ਈ, ਝੂਠ ਨਹੀਂ ਉਹ ਬੋਲਣਾ।
ਤੇ ਲੈ ਫਿਰ ਤੂੰ ਵੀ ਵੰਡ ਲਾ ਮੁੰਡੇ ਦੇ ਵਿਆਹ ਦੇ ਫਿਰ ਲੱਡੂ।
ਲੈ ਉਹ ਥੋੜਾ ਬਹੁਤਾ ਬੋਲ ਲਾ ਝੂਠ, ਐਡਾ ਤੂੰ ਸੱਚ ਪੁੱਤ ਆ, ਸਾਰੀ ਦੁਨੀਆ ਝੂਠ ਤੇ ਹੀ ਚੱਲਣ ਡਈ ਆ। ਮਾੜਾ ਮੋਟਾ ਬੋਲਾ ਵੇਲਾ, ਮੇਰਾ ਪਾਪਾ ਨਹੀਂ ਮੇਰਾ ਘਰ ਵਸਦਾ ਆ ਜਾਊਗਾ।
ਓਏ
ਆਟੇ 'ਚ ਲੂਣ ਜਿੰਨਾ ਨਾ ਝੂਠ ਚੱਲਦਾ ਵਾ।
ਓਏ ਚੱਲ ਬੁੱਧ ਸਿਆਂ, ਕੋਈ ਨਹੀਂ, ਆਟੇ 'ਚ ਲੂਣ ਜਿੰਨਾ ਤੇ ਠੀਕ ਆ ਯਾਰ, ਜ਼ਿਆਦਾ ਝੂਠ ਨਹੀਂ ਉਹ ਬੋਲਣਾ।
ਉਹ ਮਾਸਾ ਵੱਧ ਵੀ ਚੱਲ ਜੂਗਾ, ਗੱਲ ਤੇ ਬਣੇ।
ਓਏ ਆਹੋ ਚੱਲ ਕੋਈ ਗੱਲ ਨਹੀਂ ਆ, ਰਿਸ਼ਤੇ ਵਾਲਿਆਂ ਨੂੰ ਸੱਦ ਤੇ ਸਹੀ ਫਿਰ, ਕਿੰਨੇ ਆਉਣਾ ਵਾ?
ਓਏ ਆਉਣ ਡਏ ਆ, ਉਹ ਆਉਣ ਹੀ ਵਾਲੇ ਆ।
ਅੱਛਾ ਚਲੋ ਕੋਈ ਨਹੀਂ ਫੇਰ।
ਆਹੋ ਤੁਸੀਂ
ਤਿਆਰੀ ਤੇ ਪਾਪਾ ਕੋਈ ਵੀ ਨਹੀਂ।
ਤਿਆਰੀ ਤੂੰ ਤਿਆਰ ਹੀ ਆ, ਬਸ ਲਾਲ ਗੋਦੜੀਆਂ 'ਚ ਦਮਕਦੇ ਆ, ਕੋਈ ਚੱਕਰ ਨਹੀਂ ਆ।
ਤੁਸੀਂ ਮੇਰੀ ਹਾਂ 'ਚ ਹਾਂ ਮਿਲਾਈ ਜਾਣੀ ਆ।
ਬਸ ਕੋਈ ਨਹੀਂ, ਤੇਰੀ ਹਾਂ 'ਚ ਹਾਂ ਹੀ ਆ।
ਹਾਂ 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 ਹਾਂ
ਯਾਰ ਤੇਰੀ ਹਾਂ ਕਿਤੇ ਮੈਂ ਕਢਾ ਨਾ ਦਵਾਂ ਤੇਰੀ।
ਕੁੜੀ ਵਾਲੇ ਤੇ ਆਉਣ ਡਏ ਆ, ਤੇ ਹੁਣ ਉਹਨਾਂ ਨੂੰ ਬਹਾਉਣ ਬੂਣ ਦਾ ਕਿੱਥੇ ਪ੍ਰੋਗਰਾਮ ਕਰਨਾ ਵਾ?
ਤੇ ਆਪਾਂ ਬੁੱਧ ਸਿਆਂ ਉਧਰ ਬਾਹਰ ਵਾਲੇ ਘਰ ਬਹਿ ਜਾਂਦੇ ਆ, ਉਧਰ ਬਹਾ ਲੈਨੇ ਉਹਨਾਂ ਨੂੰ।
ਚਲ ਉਧਰ ਭਾਲੋ ਫਿਰ, ਉਧਰ ਅਰੇਂਜਮੈਂਟ ਕਰ ਲਓ।
ਉਹ ਨਾਲੇ ਪਤਾ ਲੱਗੂ ਉਹਨਾਂ ਨੂੰ ਵੀ ਮੇਰੇ ਮੁੰਡੇ ਦੀ ਜਾਇਦਾਦ ਆ, ਐਵੇਂ ਨਹੀਂ ਤੁਰਿਆ ਫਿਰਨ ਡਿਆ।
ਉਹ ਚੱਲ ਠੀਕ ਆ, ਪਰ ਰੰਗਿਆ ਤੂੰ ਉਹਨਾਂ ਨੂੰ ਨਾ ਲੈ ਕੇ ਬਾਹਰ ਵਾਲੇ ਘਰ ਆ ਜਾ, ਨਾਲੇ ਉਧਰ ਬਾਜ਼ਾਰ ਥਾਣੀ ਗੱਡੀ ਸਿੱਧੀ ਆ ਜਾਂਦੀ ਆ।
ਆ ਜਾ
ਰਿਸ਼ਤੇ ਆ ਗਏ ਨੇ।
ਆ ਪਾਪਾ।
ਆ ਵੇਖ ਬੁੱਧ ਸਿਆਂ, ਆ ਦੋਹਰੀਆਂ ਦੋਹਰੀਆਂ ਜਾਇਦਾਦਾਂ ਬਣਾਈਆਂ, ਉਹ ਸਾਰੀਆਂ ਇਹਦੀਆਂ ਹੀ ਆ।
ਹੈਂ, ਬਸ ਹੁਣ ਇੱਕ ਰਿਸ਼ਤਾ ਕਿਤੇ ਚੰਗਾ ਜਿਹਾ ਹੋਏ ਨਾ ਤੇ ਸਵਾਦ ਹੀ ਆ ਜੇ।
ਓਏ ਰਿਸ਼ਤਾ ਚੰਗਾ ਕਰਾ ਦਾਂਗੇ, ਧੀਆਂ ਕਰ ਚੱਲੀਆਂ ਸਰਦਾਰੀ, ਅੱਗੇ ਤੇਰੇ ਭਾਗ ਲੱਛੀਏ।
ਪਾਪਾ, ਗੱਲ ਤੇ ਕੋਈ ਰਲੀ ਨਹੀਂ ਆ, ਰਿਸ਼ਤਾ ਰਲ ਜੂਗਾ?
ਬੁੱਧ ਸਿਆ, ਇਹ ਕਿਧਰੋਂ ਗੱਲਾਂ ਚੁੱਕੀ ਜਾਣਾ, ਗੱਲ ਰਲਣ ਕਿਉਂ ਨੀ ਡਈ?
ਭਾਊ, ਗੱਲ ਵੀ ਰਲ ਜੂਗੀ ਤੇ ਰਿਸ਼ਤਾ ਵੀ ਰਲਾ ਦਿਆਂਗੇ।
ਚੱਲ ਸਹੀ।
ਆ ਲੈਂਦੇ ਉਹਨਾਂ ਨੂੰ।
ਉਹ ਬਸ ਕਰ ਤੇ ਉਹਦਾ ਰੰਗ ਹੀ ਨਾ ਲਾ ਦੀ।
ਚਾਹ ਹੀ ਇੰਨਾ ਕਿ।
ਇੰਨਾ ਤੈਨੂੰ ਚਾਅ ਵਾ।
ਬਾਬਾ ਭਲੀ ਕਰਦੇ ਹੁਣ, ਇੱਕ ਵਾਰੀ ਮੈਨੂੰ ਨਾ ਹੰਡਣੇ ਸੁਹਾਗਣੇ ਕਰਦੇ ਬਾਸ।
Follow me.
ਕੀ ਮਤਲਬ ਉਹ ਤੇਰਾ?
ਪਿੱਛੇ ਪਿੱਛੇ ਆਓ। ਹੂੰ ਅੰਗਰੇਜ਼ੀ ਵੀ ਨਹੀਂ ਆਉਂਦੀ।
ਯਾ ਕਿਹੜੇ ਰੇੜੇ ਤੇ ਬਾਤਾ ਆਪਾਂ ਨੂੰ।
ਉਹ ਕੋਈ ਨਹੀਂ, ਚਾਚਾ ਤੁਰਿਆ ਆ।
ਓਏ ਆਓ ਜੀ, ਆਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ।
ਬੈਠੋ ਬੈਠੋ ਬੈਠੋ।
ਬੈਠੋ।
ਖਲੇ ਆ ਆ ਵੇਖੋ ਮੁੰਡਾ ਬੀਬਾ ਨਾ ਆ ਮੁੰਡਾ।
ਬੈਠੋ ਭਾਈ, ਬੈਠੋ। ਉਹ ਹਾਂ ਮਹਿੰਦਰ ਸਿਆ, ਉਹ ਕੋਈ ਆਉਂਦਿਆਂ ਮੁਸ਼ਕਲ ਤੇ ਨਹੀਂ ਹੋਈ?
ਉਹ ਨਹੀਂ ਨਹੀਂ ਬੁੱਧ ਸਿਆ, ਮੁਸ਼ਕਲ ਕਾਦੀ?
ਉਹ ਜਾ ਉਹ ਜਵਾਨਾ, ਪਾਣੀ ਲੈ ਕੇ ਆ ਪਰਾਹੁਣਿਆਂ ਲਈ।
ਤੇ ਬੁੱਧ ਸਿਆ, ਮੁੰਡੇ ਨਾਲ ਤੇ ਮਿਲਾਓ।
ਓਏ ਆ ਮੁੰਡਾ ਹੀ ਛੇ ਫੁੱਟ ਦਾ ਜਵਾਨ, ਹੋਰ ਸੁੰਡਾ ਹੀ।
ਇਹ ਆ ਮੁੰਡਾ? ਮੁੰਡਾ।
ਹਾਂਜੀ ਹਾਂਜੀ ਭਾਜੀ, ਇਹੋ ਹੀ ਮੁੰਡਾ।
ਇਹੋ ਹੀ ਲਿਆ ਵੀ ਜਵਾਨਾ, ਲਿਆ ਪਾਣੀ ਲਿਆ ਬਈ।
ਬੜਾ ਸ਼ਰੀਫ ਹੈ ਮੁੰਡਾ।
ਆ ਲਓ ਜੀ ਪਾਣੀ ਲਓ।
ਪਾਣੀ ਪੀਓ ਭਾਜੀ, ਪਾਣੀ ਪੀਓ।
ਤੇਰਾ ਇਹ ਵੱਡਾ ਨਹੀਂ, ਆ ਵੱਡਾ ਵਾ।
ਉਹ ਭਾਊ ਕਰਨੈਲ ਸਿਆ ਆ ਗਈ।
ਉਹ ਭਾਊ, ਉਹ ਕੱਦ ਦੇ ਹਿਸਾਬ ਨਾਲ ਹੀ ਆ, ਜਿੱਡਾ ਉਹਦਾ ਮੁੰਡੇ ਦਾ ਕੱਦ ਆ ਉਦਾਂ ਹੀ ਗਲਾਸ ਆ।
ਤੇ ਜੇ ਕੱਦ ਦੇ ਹਿਸਾਬ ਨਾਲ ਆ ਤੇ ਫਿਰ ਇਹਨੂੰ ਢੱਕਣ 'ਚ ਹੀ ਪਾਣੀ ਪਾ ਦਿਓ, ਉਹ ਪਾਣੀ ਪੂਰਾ ਪੀਂਦਾ ਵਾ ਇਹ।
ਤੇ ਕੋਈ ਗੱਲ ਨਹੀਂ ਬੁੱਧ ਸਿਆ, ਜਿੰਨਾ ਮਰਜ਼ੀ ਪੀਵੇ, ਬਾਲਟੀ ਲਿਆ ਦਈਏ ਇਹਨੂੰ।
ਨਾਂ ਕੀ ਫਿਰ ਕਾਕੇ ਦਾ?
ਇਹਦਾ ਨਾਂ ਜੈਲਾ ਵਾ ਜੀ।
ਉਹ ਪੂਰਾ ਨਾਂ ਕੀ ਆ?
ਜਰਨੈਲ।
ਪਰਚੀ ਤੇ ਤੇ ਮਾਝੇ ਦਾ ਜਰਨੈਲ ਲਿਖ ਕੇ ਭੇਜਿਆ ਸੀ।
ਉਹ ਮੈਂ ਲਿਖਤਾ ਸੀ ਜਦੋਂ ਮੈਂ ਭੂਆ ਪਿੰਡ ਨਹੀਂ ਗਿਆ ਨਾਭੇ, ਉੱਥੇ ਮੈਨੂੰ ਸਾਰੇ ਮਾਝੇ ਦਾ ਜਰਨੈਲ ਕਹਿੰਦੇ।
ਹੂੰ, ਗਾੜੀ ਬੜੀਆਂ ਜੰਗਾਂ ਲੜਦਾ ਰਿਹਾ ਕਿ ਮਾਝੇ ਦਾ ਜਰਨੈਲ।
ਉਹ ਭਾਜੀ ਕੋਈ ਗੱਲ ਨਹੀਂ, ਓਏ ਅੱਜ ਕੱਲ ਤੇ ਜਣਾ ਖਣਾ ਹੀ ਮਾਝੇ ਦਾ ਜਰਨੈਲ ਬਣਿਆ ਫਿਰਦਾ ਵਾ। ਓਏ ਇਹਦਾ ਤੇ ਨਾਮ ਹੀ ਜਰਨੈਲ ਆ ਤੇ ਰਹਿੰਦਾ ਵੀ ਮਾਝੇ 'ਚ ਆ।
ਉਹ ਬਾਕੀ ਬੁੱਧ ਸਿਆ, ਮਾਝੇ ਦੇ ਅਸਲ ਜਰਨੈਲ ਤੇ ਸ਼ਹੀਦ ਸਿੰਘ ਹੀ ਆ। ਉਹ ਮਾਝਾ ਦੇ ਵਸਣ ਹੀ ਗੁਰੂਆਂ ਦੇ ਨਾਂ ਤੇ ਡਿਆ ਵਾ।
ਸਹੀ ਗੱਲ।
ਉਹ ਬਾਕੀ ਮਾਝੇ ਦੇ ਲੋਕ ਜਾਗ ਜਾਣ ਨਾ ਤੇ ਭਾਊ ਘਰ ਘਰ ਹੀ ਜਰਨੈਲ ਹੀ।
ਸਹੀ ਗੱਲ ਹੈ। ਤੇ ਜਿੱਦਾਂ ਇਹ ਵੇਖੋ, ਇਹ ਮਾਝੇ ਦਾ ਜਰਨੈਲ।
ਤੇ ਮੈਂ ਮਾਝੇ ਦਾ ਕਰਨੈਲ।
ਇਦਾਂ ਦੇ ਫਿਰ ਮੈਂ ਮਹਿੰਦਰ ਮਾਝੇ ਦਾ। ਪਾਪਾ ਜੀ ਗੱਲ ਬਣੀ ਨਹੀਂ।
ਓਏ ਚੁੱਪ ਕਰਕੇ ਬਹਿ ਜਾ, ਕਿਤੇ ਮੈਨੂੰ ਨਾ ਕਹਿਣਾ ਪਵੇ ਕਿ ਗੱਲ ਬਣੀ ਨਹੀਂ।
ਉਹ ਹਮਾਰੀ ਗੜੂਕੋ ਕੀ ਟਰਾਂਸਪੋਰਟ ਹੈ।
ਉਹ ਭਾਊ ਕਰਨੈਲ ਸਿਆ, ਮੁੰਡੇ ਨੇ ਕੰਮ ਕੁਮ ਸਿੱਖਿਆ ਕੋਈ?
ਉਹ ਕੰਮ ਭਾਊ ਕਾਹਦਾ, ਇਹਦੇ ਪੈਂਚਰਾਂ ਵਾਲੀ ਦੁਕਾਨ ਤੇ ਜਾਂਦਾ ਰਿਹਾ ਹੀ।
ਉਹ ਉਹ ਅਸਲ 'ਚ ਨਾ ਮੈਨੂੰ ਲੱਗ ਗਿਆ ਕਾਰੋਬਾਰ ਦੱਸਣ ਦਾ ਭੁਲੇਖਾ। ਟਾਇਰ ਬਣਾਉਂਦੇ ਆ, ਕੋਈ ਆਪਣੀ ਘਰ ਦੀ ਕੰਪਨੀ ਆ।
ਹਾਂਜੀ।
ਉਹ ਟਾਇਰ ਨੂੰ ਰਬੜ ਲਾਉਂਦਾ ਵਾ, ਗੁੱਟੀਆਂ ਲਾਉਂਦਾ ਵਾ, ਕੋਈ ਤੇ ਕਰਦਾ ਹੀ ਹੋਊ।
ਉਹ ਭਾਜੀ ਬਸ ਟਾਇਰ ਹੀ ਬਣਾਉਣੇ ਆ, ਕਰਨਾ ਕੁਰਨਾ ਕੀ ਆ। ਉਹ ਟਾਇਰ ਬੰਨ ਕੇ ਹਵਾ ਭਰ ਕੇ ਥੁੱਕ ਲਾ ਕੇ ਨਹੀਂ ਟੂਟੀ ਨੂੰ ਚੈੱਕ ਕਰੀਦਾ, ਉਹ ਬਸ ਥੁੱਕ ਹੀ ਲਾਉਂਦਾ।
ਥੁੱਕ ਲਾਉਂਦਾ ਵਾ।
ਆਪਣਾ ਹੀ ਆ।
ਇਹਦਾ ਹੀ ਹੁੰਦਾ ਥੁੱਕ ਉਹ।
ਹਾਂ, ਥੁੱਕ ਲਾਉਂਦਾ ਉਹ ਬੁੱਧ ਸਿਆਂ, ਵੇਖੀ ਕਿਤੇ ਸਾਨੂੰ ਤਾਂ ਨਹੀਂ ਥੁੱਕ ਲਾਉਂਦਾ।
ਉਹ ਨਹੀਂ ਨਹੀਂ, ਇਹ ਚ ਥੁੱਕ ਲਾਉਣ ਵਾਲੀ ਗੱਲ ਕਿਹੜੀ ਆ? ਓਏ ਮੁੰਡਾ ਤੁਹਾਡੇ ਸਾਹਮਣੇ ਆ ਸਾਰਾ ਕੁਝ, ਉਹ ਬੜੀ ਜਾਇਦਾਦ ਆ, ਕੁੜੀ ਰਾਜ ਕਰੂਗੀ ਰਾਜ।
ਕੋਈ ਨਹੀਂ, ਸੋਚ ਕੇ ਫਿਰ ਦੱਸਦੇ ਆ।
ਤੇ ਕੋਈ ਨਹੀਂ, ਸੋਚ ਲਓ, ਕਿਹੜੀ ਗੱਲ ਆ, ਸੋਚ ਲਓ।
ਅਸੀਂ ਆਣੂ ਮੂੰਹ ਕਰ ਲੈਨੇ, ਤੁਸੀਂ ਸੋਚ ਲਓ।
ਪਤਾ ਨਹੀਂ ਕਰਨਾ।
ਉਹ ਕੋਈ ਨਹੀਂ, ਘਰ ਜਾ ਕੇ ਸਲਾਹ ਕਰਕੇ ਦੱਸਦੇ ਆ ਤੁਹਾਨੂੰ।
ਘਰ ਜਾ ਕੇ ਕੀ ਸੋਚਣਾ ਵਾ? ਇੱਥੇ ਸੋਚ ਲਓ, ਇਹ ਵੀ ਤੇ ਤੁਹਾਡਾ ਘਰ ਹੀ ਆ।
ਹਾਂ, ਮੈਂ ਪਾਪਾ ਫਿਲਮਾਂ 'ਚ ਵੇਖਿਆ, ਐ ਜੇ ਕਰਕੇ ਸੋਚਦੇ ਮਿੰਟ 'ਚ ਦੱਸ ਦਿੰਦੇ ਆ, ਤੇ ਇੱਥੇ ਹੀ ਦੱਸ ਦੋ। ਹਾਂ,
ਮੈਨੂੰ ਲੱਗਦਾ ਇਹਨਾਂ ਦਾ ਦਿਮਾਗ ਹੀ ਘੱਟ ਆ।
ਚੰਗਾ ਬੁੱਧ ਸਿਆਂ, ਘਰ ਜਾ ਕੇ ਸਲਾਹ ਕਰਕੇ ਦੱਸਾਂਗੇ।
ਉਹ ਇੱਥੇ ਦੱਸ ਜੋ ਸਾਨੂੰ ਕੁਝ।
ਲੈ ਆ ਵੀ ਚਲ ਗਈ ਓ, ਹੁਣ ਦੇ ਗਏ ਜਵਾਬ।
ਉਹ ਕੁਛ ਨਹੀਂ ਹੋਇਆ।
ਬੇੜਾ ਗਰਕ ਸਤਿਆਨਾਸ਼। ਉਹ ਤੁਹਾਨੂੰ ਤੇ ਝੂਠ ਬੋਲਣਾ ਵੀ ਨਹੀਂ ਆਉਂਦਾ। ਉਹ ਇਹ ਕਿਹੜੇ ਕੰਮਾਂ ਚੋਂ ਕੰਮ ਦੱਸਣ ਡਿਆ ਉਹ ਵੀ ਥੁੱਕ ਲਾ ਕੇ।
ਉਹ ਭਰਾਵਾ, ਤੂੰ ਤੇ ਨਾ ਆਟੇ 'ਚ ਲੂਣ ਜਿੰਨਾ ਝੂਠ ਮਾਰਨਾ, ਤੇ ਤੂੰ ਤੇ ਮੁੜ ਕੇ ਆਟੇ 'ਚ ਪਾਣੀ ਪਾ ਕੇ ਬਹਿ ਗਿਆ, ਫਿਰ ਜਿੱਦਾਂ ਦਾ ਗੁੱਝਾ ਫੇਰ ਅਸੀਂ ਵੀ ਗੁੰਨ ਤਾ ਕੇ ਕੀ ਕਰਦੇ।
ਮੈਂ ਕੀ ਕਰਾਂ, ਅਠੱਤਰਵਾਂ ਰਿਸ਼ਤਾ ਸੀ, ਇਹ ਵੀ ਮੁੜ ਗਿਆ ਈ। ਉਹ ਇਹਦਾ ਨਹੀਂ ਹੋਣਾ ਵਿਆਹ।
ਲੈ
ਭੁੱਲ ਜਾ।
ਉਹ ਕੋਈ ਨਹੀਂ ਹੋਊਗਾ, ਕੋਈ ਨਹੀਂ, ਹੌਸਲਾ ਰੱਖ।
ਏਦਾਂ ਕਿਉਂ ਕਹਿਣ ਡਿਆ ਵਾ? ਭਾਰੰਗਾ ਮੇਰਾ ਤੇ ਹੋ ਗਿਆ ਈ ਕੰਗਾ। ਉਹ ਕੋਈ ਆਪਣੇ ਵਾਲੀ ਵੇਖ ਲਾ, ਅਸੀਂ ਕਿਹੜਾ ਅੰਬਰਾਂ ਤੋਂ ਤਾਰੇ ਤੜਾਉਣੇ ਆ, ਸਾਨੂੰ ਨਿੱਕੀ ਮੋਟੀ ਵੀ ਚੱਲੂਗੀ।
ਕੀ ਮਤਲਬ ਤੇਰਾ?
ਉਹ ਮਾਸਾ ਮਦਰੀ।
ਮੈਂ ਤੈਨੂੰ ਕਿੱਥੋਂ ਕਰਾਦਾ, ਮੇਰਾ ਤੇ ਆਪਦਾ ਨਹੀਂ ਹੁੰਦਿਆ।
ਮੇਰੀ ਗੱਲ ਸੁਣ, ਉਹ ਕੋਈ ਮਾਰ ਸਰਚ, ਉਹ ਕਰੀਏ ਗਰੀਬ ਦਾ।
ਰਿਸ਼ਤਾ ਓਵਰ, ਸੀਮਾ ਪਿੰਕੀ ਗੁੱਡੂ ਦਾ, ਲੱਭੋ ਰਿਸ਼ਤਾ ਝੁੱਡੂ ਦਾ।
ਆਹ ਗੱਲ ਕਹਿਣੀ ਜ਼ਿਆਦਾ ਜ਼ਰੂਰੀ ਸੀ।
ਉਹ ਇੱਧਰ ਆ ਓਏ ਉੱਠ ਕੇ।
ਲੈ ਭਾਊ ਕਰਨੈਲ ਸਿੰਘ, ਰਿਸ਼ਤਾ ਇੱਕ ਹੈਗਾ ਜੀ।
ਤੇ ਦੱਸੋ ਫਿਰ।
ਪਰ ਜਾਣਾ ਆਪਾਂ ਨੂੰ ਬਾਹਰ ਪੈਣਾ।
ਬਾਹਰ?
ਕੋਈ ਗੱਲ ਨਹੀਂ ਪਾਪਾ, ਅੰਗਰੇਜ਼ਣ ਵੀ ਚੱਲੂਗੀ।
ਚੱਲੂਗੀ?
ਆਹੋ, ਜਦੋਂ ਹੁਣ ਮੇਰੀ ਕਿਸਮਤ ਹੀ ਅੰਗਰੇਜ਼ਣ ਆ ਤੇ ਹੁਣ ਫਿਰ ਕੀ ਕਰਨਾ, ਕਰਮਾਂ ਨੂੰ ਕਹਿੰਦੇ ਦੋਸ਼। ਕੋਈ ਗੱਲ ਨਹੀਂ, ਆਉਣ ਦੋ, ਆਉਣ ਦੋ।
ਆਉਣ ਦੋ।
Excuse me, thank you.
ਓਏ ਚੁੱਪ ਕਰ ਓਏ, ਚੁੱਪ, ਗੱਲ ਸੁਣ ਪਹਿਲਾਂ।
ਓਏ ਆਪਾਂ ਨੂੰ ਯੂਪੀ ਜਾਣਾ ਪੈਣਾ ਵਾ।
ਯੂਪੀ ਜਾਣਾ ਪੈਣਾ ਵਾ?
ਓਏ ਆਹੋ, ਜਿਨ੍ਹਾਂ ਦੇ ਰਿਸ਼ਤੇ ਨਹੀਂ ਨਾ ਹੁੰਦੇ, ਓਏ ਉਹਨਾਂ ਨੂੰ ਮੈਂ ਉੱਥੋਂ ਬੜੀਆਂ ਲਿਆ ਲਿਆ ਕੇ ਦਿੱਤੀਆਂ ਵਾ।
ਓਏ ਮੈਂ ਨਹੀਂ ਕਰਾਉਣਾ ਯੂਪੀ ਜਾਪੀ।
ਓਏ ਬੁੱਧ ਸਿਆ, ਸਾਨੂੰ ਤੇ ਭਾਸ਼ਾ ਵੀ ਨਹੀਂ ਆਉਂਦੀ।
ਉਹ ਭਾਸ਼ਾ ਕਿਉਂ ਨਹੀਂ ਆਉਂਦੀ? ਅੱਗੇ ਉਹਨੇ ਕਿਹਾ ਨਹੀਂ ਆ, ਹਮਾਰੀ ਤਾਂ ਘੜੁੱਕੋਂ ਕੀ ਟਰਾਂਸਪੋਰਟ। ਉਹ ਇਦਾਂ ਹੀ ਭਾਸ਼ਾ ਆ ਜਾਣੀ ਆ। ਉਹ ਨਾਲੇ ਮੇਰੀ ਗੱਲ ਸੁਣ ਓਏ, ਉਹ ਗੋਰੀ ਤੇਰੇ ਸੱਜੇ ਪੱਟੋਂ ਆ? ਉਹ ਗੋਰੀ ਵਾਸਤੇ ਬਾਹਰ ਜਾਣਾ ਪੈਂਦਾ ਵਾ। ਗੋਰੀ ਵਾਸਤੇ ਤੇ ਬੜੀ ਛੇਤੀ ਮੰਨ ਗਿਆ। ਉਹ ਲੋਕ ਪੰਜੀ ਪੰਜੀ ਲੱਖ ਰੁਪਈਆ ਬਾਹਰ ਲਾ ਕੇ ਜਾਂਦੇ ਆ। ਨਾਲੇ ਮੇਰੀ ਗੱਲ ਸੁਣ, ਉਹ ਇੱਥੇ ਤੇ ਤੇਰਾ ਮੁਫਤ ਮੱਲੇ ਸਰ ਜਾਣਾ ਵਾ।
ਓਏ ਸਾਡੀ ਤੇ ਕੋਈ ਉੱਥੇ ਰਿਸ਼ਤੇਦਾਰੀ ਵੀ ਨਹੀਂ ਹੈਗੀ।
ਉਹ ਤੇ ਗੋਰਿਆਂ ਨਾਲ ਕਿਹੜੀ ਤੁਹਾਡੀ ਰਿਸ਼ਤੇਦਾਰੀ ਆ? ਉਹ ਜਦੋਂ ਉੱਥੋਂ ਵਿਆਹ ਕੇ ਲਿਆਉਂਦੇ ਜੇ, ਉਦੋਂ ਦੇ ਬੜਾ ਖੁਸ਼ ਹੁੰਦੇ ਜੇ, ਅਸੀਂ ਗੋਰੀ ਵਿਆਹ ਲੈਂਦੀ।
ਉਹ ਪਾਪਾ, ਆਪਾਂ ਨੂੰ ਜਾਤ ਬਰਾਦਰੀ ਕੀ ਕਹੂਗੀ?
ਉਹ ਮੇਰੀ ਗੱਲ ਸੁਣੋ, ਓਏ ਔਰਤ ਦੀ ਕੋਈ ਜਾਤ ਨਹੀਂ ਹੁੰਦੀ।
ਆਹੋ, ਇਹ ਤੇ ਗੱਲ ਹੈਗੀ।
ਉਹ ਜਿਹਦੇ ਘਰ ਔਰਤ ਦੇ ਪੈਰ ਪੈ ਜਾਣ ਨਾ, ਉਹ ਘਰ ਨੂੰ ਸਵਰਗ ਬਣਾ ਦਿੰਦੀ ਆ।
ਗੱਲ ਤੇਰੀ ਠੀਕ ਆ, ਪਰ ਯਾਰ ਵੇਖ ਯੂਪੀ ਦੂਰ ਬੜੀ ਆ, ਉਹ ਕਿਧਰ ਮੇਰਾ ਪੁੱਤ ਟ੍ਰੇਨਾਂ 'ਚ ਧੱਕੇ ਖਾਂਦਾ ਫਿਰਿਆ ਕਰੂਗਾ ਹੈ। ਤੇਰੀ ਗੱਲ ਵੀ ਸਹੀ ਆ, ਕੋਈ ਨਹੀਂ ਮੰਨ ਲਈ ਅਸੀਂ ਗੱਲ, ਇੱਕ ਟਰਾਈ ਪਰ ਹੋਰ ਮਾਰ ਲੈ ਯਾਰ, ਕੀ ਪਤਾ ਇੱਥੇ ਗੱਲ ਬਣ ਹੀ ਜਾਵੇ। ਕੋਈ ਗੱਲ ਨਹੀਂ ਆ, ਜੇ ਨਾ ਹੋਊਗਾ ਤੇ ਫੇਰ ਪੁੱਤ ਆਪਾਂ ਕੋਈ ਨਹੀਂ ਯੂਪੀਓਂ ਲੈ ਆਵਾਂਗੇ, ਕੋਈ ਗੱਲ ਨਹੀਂ, ਆਪਾਂ ਤੇ ਆਪਣਾ ਘਰ ਹੀ ਚਲਾਉਣਾ ਵਾ।
ਭਰ ਲਊ ਮੈਂ ਕੋਣਾ।
ਉਹ ਹਾਂ ਰੰਗਿਆ, ਮਾਰ ਟਰਾਈ।
ਰਿਸ਼ਤਾ ਓਵਰ। ਭਾਜੀ ਇਹਨੂੰ ਮਲਵੈਣ ਵੇਖਦੀ ਏ, ਇਹਨੂੰ ਚੱਲ ਜਾਣੀ ਆ।
ਭਾ ਕਰਨੈਲ ਸਿਆ, ਰਿਸ਼ਤਾ ਇੱਕ ਹੈਗਾ ਹੀ ਪਰ ਮਾਲਵੇ ਜੀ।
ਤੇ ਕੋਈ ਗੱਲ ਨਹੀਂ, ਕਰਾ ਦੇ।
ਉਹ ਤੁਹਾਨੂੰ ਮਲਵੈਣ ਚੱਲੂਗੀ?
ਓਏ ਜਿੰਨਾ ਇਸ ਮੁੰਡੇ ਨੇ ਮੇਰਾ ਲਹੂ ਪੀਤਾ ਨਾ, ਉਹ ਇਹਨੂੰ ਮਲਵੈਣ ਕੀ, ਇਹਨੂੰ ਤੇ ਡੈਣ ਵੀ ਚੱਲੂ।
ਮਲਵੈਣ।
ਵਾਕਈ ਕਮਾਲ ਦੀ ਵੀਡੀਓ ਸੀ।
ਬਿਲਕੁਲ।
ਹੈ।
ਇਹ ਵੈਸੇ ਚਾਅ ਬਹੁਤਾ ਹੀ ਹੁੰਦਾ ਵਾ ਸ਼ਾਦੀ ਦਾ, ਕਿਉਂ ਉਮਰ ਸਾਹਿਬ? ਤੁਹਾਡਾ ਹੁਣ ਹੋਇਆ ਨਹੀਂ ਵਾਕਈ?
ਸਾਡੇ ਘਰੇ ਮੰਨਦੇ ਨਹੀਂ ਪਏ ਅਸੀਂ ਯਾਰ, ਸਾਨੂੰ ਕੋਈ ਚੀਜ਼ ਦਾ ਚਾਅ ਹੋਵੇ।
ਨਹੀਂ,
ਹਾਂ, ਉਮਰ ਨੇ ਤਾਂ ਬੜਾ ਜ਼ੋਰ ਲਾਇਆ ਪਿਛਲੇ ਦਿਨਾਂ ਦੇ ਵਿੱਚ।
ਮੈਂ ਤੇ ਕਿਹਾ ਤੇ ਮੰਨਦੇ ਨਹੀਂ।
ਤੂੰ ਵੀ ਲਾਇਆ ਜ਼ੋਰ?
ਹਾਂ ਤੇ ਹੋਰ ਕੀ ਨਹੀਂ, ਆਪਣੀ ਮਾਮਾ ਨੂੰ ਡਾਇਰੈਕਟ ਕਹਿਤਾ, ਮੰਮਾ ਨੇ ਕਿਹਾ ਪੜਨਾ ਪੁੜਨਾ ਕੋਈ ਨਹੀਂ, ਵਿਆਹ ਕਰ।
ਵਿਆਹ।
ਉਹ ਕਹਿੰਦੀ ਪੰਜ ਸਾਲ ਹੋ ਜਾ।
ਅੱਛਾ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਇਹਨਾਂ ਨੂੰ ਵਾਕਈ ਚਾਅ ਚੜ ਜਾਂਦੇ ਨੇ ਵਿਆਹ ਦੇ ਹੈ, ਫਿਰ ਲੱਤ ਵੀ ਛੇਤੀ
ਲੱਤ ਵੀ ਛੇਤੀ
ਲੱਤ ਵੀ ਛੇਤੀ
ਜਾਂਦੇ ਨੇ। ਬਾਕੀ ਮੈਨੂੰ ਗੱਲ ਇੱਕ ਬੜੀ ਚੰਗੀ ਲੱਗੀ ਉੱਥੇ, ਵਧੀਆ ਲੱਗੀ ਆ। ਕਹਿੰਦਾ ਮਾਲਾ ਤੇ ਤੇਰੇ ਗੱਲ ਕੰਨੀ ਹੈ ਕੋਈ ਨਹੀਂ, ਗਲੀ ਵੀ ਕੋਈ ਨਹੀਂ, ਕੰਨੀ ਵੀ ਕੋਈ ਨਹੀਂ ਹੈ, ਕਿਸੇ ਸ਼ਹਿਰ ਚ ਮਾਲਾ ਹੈ ਨਹੀਂ। ਕਹਿੰਦਾ ਉਹ ਘਰ ਰੱਖੀ, ਘਰ ਛੱਡ ਆਏ ਆ ਹਾਂਡੀ ਰੋਟੀ ਕਰਨ। ਅਸਲ ਜਿਹੜੇ ਬਾਬੇ ਆਉਂਦੇ ਨੇ, ਉਹਨਾਂ ਨੇ ਮਾਲਾ ਇੱਥੇ ਵੀ ਮਾਲਾ, ਇੱਥੇ ਵੀ ਮਾਲਾ ਸ਼ਾਲਾ ਪਾਈਆਂ ਹੁੰਦੀਆਂ ਨੇ। ਕਹਿੰਦਾ ਤੇਰੇ ਇੱਕ ਹੈ ਤੇ ਕੋਈ ਨਹੀਂ ਮਾਲਾ। ਉਹ ਕਹਿੰਦਾ ਘਰ ਛੱਡ ਆਇਆ। ਕਹਿੰਦਾ ਮੈਂ ਉਹ ਨਹੀਂ ਪੁੱਛ ਰਿਹਾ, ਮੈਂ ਦੂਜੀ ਮਾਲਾ ਪੁੱਛ ਰਿਹਾ ਤੇਰੇ ਕੋਲੋਂ।
ਤਾਲਾ ਦੇ ਕੇ ਆਇਆ, ਪਰ ਬਾਬਾ ਵੀ ਉਹਦਾ ਪਿਓ ਵੀ ਤਾਲਾ ਨਹੀਂ ਲਾਣੇਦਾਰ ਸੁੱਟ ਕੇ ਆਇਆ ਹੈ।
ਜਾਂ ਤਾਂ ਅੱਬਾ ਵੀ ਨਹੀਂ ਚਾਹੁੰਦਾ ਪਿਆ ਕਿ ਸ਼ਾਦੀ ਹੋਵੇ।
ਅੱਛਾ, ਅੱਬੇ ਹੋਣਾ ਨੇ ਉੱਥੇ ਗੱਲ ਵਧੀਆ ਕੀਤੀ ਆ ਕਿ ਇੱਕ ਬੰਦਾ ਪਹਿਲੇ ਤੰਗ ਹੁੰਦਾ ਵਾ, ਉੱਤੋਂ ਇਹ ਜਿਹੜੇ ਬਾਬੇ ਸ਼ਾਬੇ ਆ ਨਾ, ਇਹ ਹੋਰ ਸਾਨੂੰ ਵਹਿਮ ਚ ਪਾ ਦਿੰਦੇ ਨੇ, ਠੀਕ ਹੈ ਨਾ? ਇਹਨਾਂ ਦਾ ਕੰਮ ਕੀ ਆ? ਹੋਰ ਉਲਝਾਈ ਰੱਖਣ ਦਾ। ਜਾਂ ਕੀ ਐਵੇਂ ਕਿਵੇਂ ਨੇ ਕਿਹਾ ਉਹਨੂੰ ਰਿਸ਼ਤਾ ਕਰਵਾ ਦਿਆਂਗੇ, ਛੇਤੀ ਚਾਹ ਲਿਆ ਛੇਤੀ।
ਹਾਂ।
ਜਾਂ ਇਹਨਾਂ ਨੂੰ ਖਾਣ ਪੀਣ ਦਾ ਕੰਮ ਹੁੰਦਾ ਵਾ, ਜਾਂ ਢਿੱਡ ਆਪਣੇ ਦਾ, ਜਾਂ ਅਗਲੇ ਨੂੰ ਵਹਿਮ ਚ ਪਾਉਣ ਦਾ, ਉਹਦੇ ਨਾਲ ਖੇਡਣ ਦਾ। ਸੋ ਉਹਨੂੰ ਹੋਰ ਜ਼ਿਆਦਾ ਜਿਹੜਾ ਲਾਚਾਰ ਕਰ ਦਿੰਦੇ ਨੇ ਕਦੀ ਇੱਧਰੋਂ।
ਕੋਈ ਬਾਬੇ ਸੱਚੇ ਵੀ ਹੁੰਦੇ ਨੇ। ਬਾਈ ਇਮਰਾਨ ਹੁਣੀ ਕਹਿੰਦਾ ਜੀ ਸਾਡੇ ਕੋਲ ਇੱਕ ਬਾਬਾ ਆਇਆ, ਅਸੀਂ ਘਰ ਬਣਾਉਂਦੇ ਪਏ ਸਾਂ।
ਅੱਛਾ।
ਤੇ ਕਹਿੰਦਾ ਅਸੀਂ ਉਤਲਾ ਕਮਰਾ ਬਣਾਉਣ ਲੱਗੇ ਤੇ ਬਾਬੇ ਨੇ ਕਹਿੰਦੇ ਵਿੱਚ ਰੋਸ਼ਨਦਾਨ ਰੱਖਿਓ, ਖੋਲੋ ਤੇ ਹਵਾ ਆਏਦੀ, ਨਾ ਨਾ ਖੋਲੋ ਤੇ ਹਵਾ ਨਹੀਂ ਆਏਦੀ। ਕਹਿੰਦਾ ਖੋਲਨੇ ਹਵਾ ਆਉਂਦੀ ਤੇ ਬਾਬਾ
ਬੜੀ ਬੜੀ ਗੱਲ ਕਰ
ਨਹੀਂ ਬੰਨੀ ਫਿਰ ਤੁਸੀਂ ਬਾਬੇ ਦੀ।
ਨਹੀਂ ਬਾਬੇ, ਨਹੀਂ ਬਾਬੇ ਦੀ ਗੱਲ ਸੱਚੀ ਹੈਗੀ ਸੀ।
ਬਾਬੇ ਦੀ ਆਹ ਜੇ ਖੋਲੋਗੇ ਤਾਂ ਹਵਾ ਆਏਗੀ, ਜੇ ਨਹੀਂ ਖੋਲੋਗੇ ਤਾਂ ਨਾ ਆਏਗੀ।
ਬਾਈ ਇਮਰਾਨ ਕਹਿੰਦਾ ਖੋਲਨੇ ਹਵਾ ਆਉਂਦੀ, ਨਹੀਂ ਖੋਲਨੇ।
ਨਹੀਂ ਵੈਸੇ ਵੈਸੇ ਕਈ
ਬਾਬਾ ਤਜਰਬਾਕਾਰ ਹੈਗਾ ਸੀ।
ਤਜਰਬੇਕਾਰ। ਉਹਨੇ ਵੇਖ ਲਿਆ ਨਾ, ਛੋਟੇ ਦਿਮਾਗ ਦਾ ਬੰਦਾ ਵਾ, ਇਹਨੇ ਫਸ ਜਾਣਾ।
ਨਹੀਂ ਵਿੱਕੀ ਭਾਈ, ਵੈਸੇ ਐਸੇ ਕਈ ਮੁੰਡੇ ਹੁੰਦੇ ਆ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੁੰਦਾ, ਕੀ ਵਜ੍ਹਾ ਕੀ ਹੁੰਦੀ ਹੈ?
ਉਹ ਉਹਨਾਂ ਨੂੰ ਕਾਹਲੀ ਬਹੁਤੀ ਹੁੰਦੀ ਹੈ ਨਾ, ਠੀਕ ਹੈ ਨਾ, ਕੰਮਕਾਰ ਦਾ ਪਤਾ ਕੋਈ ਨਹੀਂ।
ਨਾ ਕੰਮ ਕਾਰ ਕਰਨਾ, ਨਾ ਗੱਲ।
ਰਿਸ਼ਤੇ ਕਰ- ਦੇਖੋ ਨਾ, ਰਿਸ਼ਤਾ ਕਰਾਉਣ ਜਾਂ ਵਿਆਹ ਕਰਕੇ ਸੋਚਣ ਤੋਂ ਪਹਿਲਾਂ ਆਪਣੇ ਆਪ ਨੂੰ ਇੰਨਾ ਕੁ ਤੁਸੀਂ ਸਟੈਂਡ ਕਰ ਲਵੋ ਕਿ ਜਿਹੜੀ ਤੁਸੀਂ ਕਿਸੇ ਦੀ ਧੀ ਭੈਣ ਲੈ ਕੇ ਆਣੀ ਆ,
ਹਾਂ ਹਾਂਜੀ, ਬਿਲਕੁਲ,
ਬਿਲਕੁਲ।
ਹਾਂਜੀ,
ਕੋਈ ਉਹਨੂੰ ਤੁਸੀਂ ਤੰਗੀ ਨਾ ਦੇ ਸਕੋ, ਠੀਕ ਆ ਨਾ।
ਹਾਂ,
ਹਾਂਜੀ।
ਬਿਲਕੁਲ ਏਦਾਂ ਹੀ
ਇਹ ਤਾਂ
ਜਦੋਂ ਤੁਸੀਂ ਆਪਣੇ ਪੈਰਾਂ ਤੇ ਹੋ ਜਾਣਾ ਨਾ, ਤੁਹਾਡੇ ਮਾਂ ਪਿਓ ਨੇ ਆਟੋਮੈਟਿਕਲੀ ਤੁਹਾਡੀ ਫਿਕਰ ਕਰ ਲੈਣੀ ਆ ਕਿ ਯਾਰ ਆਪਣੇ ਪੈਰਾਂ ਤੇ ਖਲੋ ਗਿਆ, ਹੁਣ ਇਸ ਬੱਚੇ ਦਾ ਕਿਤੇ ਵਿਆਹ ਵਿਊ ਦਾ ਸੋਚੀਏ, ਠੀਕ ਹੈ।
ਬਿਲਕੁਲ। ਹਾਂਜੀ,
ਐਵੇਂ ਹੀ ਇਹ ਮਸੇਰ ਤੇ ਆਪਣੇ ਪੈਰਾਂ ਤੇ ਖਲੋਤਾ ਤੇ ਸਾਡੇ ਮਾਸੜ ਨੇ ਐਵੇਂ ਫੌਰੀ ਵਿਆਹ ਕਰ ਦਿੱਤਾ ਇਹਦਾ।
ਹੁਣ ਕੰਮ ਕਰਨ ਨੂੰ ਤੁਹਾਡਾ ਜੀ ਨਾ ਕਰੇ।
ਐਵੇਂ ਇਹਨੇ ਸਟੈਂਡ ਲਿਆ, ਨਾਲ ਹੀ ਨਾਲ ਹੀ ਇਹਦਾ ਵਿਆਹ ਕਰ ਦਿੱਤਾ।
ਅਸੀਂ ਘਰ ਖਲੋਣਾ, ਤੁਹਾਡੇ ਘਰ ਘਰ ਤੇ ਨਹੀਂ ਮੰਨਦੇ, ਅਸੀਂ ਪੈਰਾਂ ਤੇ ਖਲੋਈ।
ਉਹ ਤੇ ਉਮਰ ਵੀ ਕਹਿੰਦਾ ਕਹਿੰਦਾ ਮੈਂ ਪੰਜਾਹ ਵਾਰੀ ਪੈਰਾਂ ਤੇ ਉਹਨਾਂ ਨੂੰ ਖਲੋ ਕੇ ਵਿਖਾਇਆ, ਲੇਕਿਨ ਘਰ ਵਾਲੇ ਨਹੀਂ ਮੰਨਦੇ, ਕਹਿੰਦਾ ਤੇਰੇ ਨਹੀਂ।
ਇਹ ਫਿਰ ਉਹੀ ਛੋਟੇ ਦਿਮਾਗ ਵਾਲੀ ਸੋਚ, ਪੈਰਾਂ ਤੇ ਖਲੋਣ ਵਾਲੀ ਗੱਲ ਨਹੀਂ ਹੈ।
ਲੇਕਿਨ ਇਹ ਆ ਆ ਆ ਹਾਂਜੀ
ਪੈਰ ਯਾਨੀ ਕਿ ਆਪਣੇ ਆਪ ਨੂੰ ਇੰਨਾ ਕੁ ਸਟੈਂਡ ਕਿ ਕੁਝ ਕਾਰੋਬਾਰ ਵੱਲੋਂ,
ਅੱਛਾ,
ਹਾਂਜੀ
ਹਾਂ, ਮਾਸ਼ੀ
ਕਾਰੋਬਾਰ ਇੰਜ ਨਹੀਂ, ਉਹਨਾਂ ਨੇ ਇਹ ਕਹਿੰਦੇ ਪੈਰਾਂ ਤੇ
ਕਾਰੋਬਾਰ ਵਾਲੀ ਗੱਲ ਕਰੋ ਨਾ।
ਕੋਈ ਘਰ ਕੋਈ ਘਰ ਦੋ ਰੁਪਈਏ
ਜਿੱਥੇ ਖਲੋ ਜਾਓ ਅਸੀਂ ਪੈ-
ਠੀਕ ਆ।
ਲੈ ਕੇ ਆ, ਪਤਾ ਲੱਗੇ ਸਾਡਾ ਮੁੰਡਾ ਕਮਾਉਣ ਲੱਗ ਪਿਆ ਵਾ।
ਹਾਂ, ਇਹ ਇਹ ਉਹਨਾਂ ਨੇ ਬਾਅਦ ਦੱਸਿਆ ਕੀ ਨਾਮ ਹੈ।
ਹਾਂ,
ਜਿਹੜਾ ਦੌਰ ਜਾ ਰਿਹਾ ਨਾ ਹੁਣ, ਦੋ ਚਾਰ ਰੁਪਈਆਂ ਲੱਖਾਂ ਵਾਲੀ ਗੱਲ ਹੁਣ ਤੇ ਆ ਗਈ ਲੱਖਾਂ 'ਚ ਗੱਲ,
ਬਿਲਕੁਲ ਬਿਲਕੁਲ।
ਹਾਂਜੀ, ਲੱਖਾਂ ਕਰੋੜਾਂ
ਰੁਪਈਆ ਵਾਲੀ ਗੱਲ
ਠੀਕ ਹੈ ਨਾ। ਹੁਣ ਤੇ ਤੁਸੀਂ
ਦੀ ਗੱਲ।
ਮੁੱਕ ਗਈ ਏ, ਸੌ ਵਾਲੀ ਹਜ਼ਾਰਾਂ ਵਾਲੀ ਗੱਲ ਗਈ ਮੁੱਕ।
ਰੁਪਈਆਂ ਵਾਲੀ ਹਜ਼ਾਰਾਂ ਵਾਲੀ ਗੱਲ ਮੁੱਕ ਗਈ ਹੈ। ਜੋ ਟਾਈਮ ਜਾ ਰਿਹਾ ਹੈ ਨਾ, ਹੁਣ ਲੱਖਾਂ ਦਾ ਜਿਹੜਾ ਟਾਈਮ ਉਹ ਆ ਗਿਆ ਵਾ, ਠੀਕ ਹੈ ਨਾ।
ਹਾਂਜੀ, ਇਹ ਤੇ ਮੈਨੂੰ ਇੱਕ ਮਿਸਾਲ ਦਿੱਤੀ, ਦੱਸਿਆ ਵਾ ਕਿ ਭਾਈ ਜਾਨ ਕੰਮ ਕਾਰ ਕਰੋਗੇ ਤੇ ਸ਼ਾਦੀ
ਹਾਂ, ਮਿਸਾਲ
ਹਾਂਜੀ, ਏਦਾਂ ਹੀ
ਹੋਣੀ ਆ, ਨਹੀਂ ਤੇ ਏਦਾਂ ਵਿਹਲੇ ਤੇ ਕੋਈ ਨਹੀਂ ਹੋਣੀ।
ਨਹੀਂ ਤੇ ਇਹਦਾ ਰਿਸ਼ਤਾ ਹੋਣ ਹੀ ਲੱਗਾ ਸੀਗਾ ਉਮਰ ਦਾ, ਤੇ ਕਹਿੰਦਾ ਬਾਬਾ ਜਿੱਥੇ ਜਿਵੇਂ ਉਹ ਨਹੀਂ ਕਹਿੰਦਾ, ਕਹਿੰਦਾ ਜਿਵੇਂ ਇਹਨੂੰ ਤੱਪ ਹੈਗੀ, ਕਹਿੰਦਾ ਅੰਨੀ ਕਾਣੀ ਲੂਲੀ ਜੇ ਇਹਨੂੰ ਤੇ ਜਿਹੜੀ ਮਰਜ਼ੀ ਲਿਆ ਦੋ ਚੱਲੇਗੀ, ਕਹਿੰਦਾ ਹੋਵੇ ਸਹੀ।
ਹੂੰ ਹਾਂ,
ਨਹੀਂ ਬਤੇਰੀਆਂ ਕੋਈ ਨਾ ਕੁਛ ਨਾ ਹੋਣ ਨਾਲ ਕੁਛ ਨਾ ਕੁਛ ਹੈਗਾ ਹੀ ਸਹੀ ਹੈ।
ਨਹੀਂ ਨਹੀਂ ਨਹੀਂ, ਤੁਸੀਂ ਜਿਹੜਾ ਮੇਰਾ ਆਈਡੀਆ ਨਾ ਇਹੀ ਹੈ ਕਿ ਆਪਣੇ ਆਪ ਨੂੰ ਇਸ ਕਾਬਲ ਕਰ ਲਵੋ ਕਿ ਰਿਸ਼ਤਾ ਤੁਹਾਡੇ ਕੋਲ ਆਪ ਆ ਜਾਂਦਾ, ਠੀਕ ਹੈ।
ਬਿਲਕੁਲ ਬਿਲਕੁਲ,
ਜਦ ਤੁਸੀਂ ਕਾਬਲ ਹੋ ਜਾਂਦੇ ਹੋ ਨਾ, ਰਿਸ਼ਤੇ ਵਾਲੇ ਤੁਹਾਡੇ ਕੋਲ ਆਪ ਆ ਜਾਂਦੇ ਨੇ।
ਹਾਂਜੀ, ਇਹ ਚੀਜ਼
ਆਪ ਆ ਜਾਂਦੇ ਆ।
ਬਾਕੀ ਗੱਲ ਕੀਤੀ ਜਾਵੇ ਵਿਚੋਲੇ ਦੀ, ਵਿਚੋਲੇ ਦੀ ਮੰਨੀ ਵੀ ਬੜੀ ਜਾਂਦੀ ਹੈ, ਰਿਸਪੈਕਟ ਵੀ ਬੜੀ ਦਿੱਤੀ ਜਾਂਦੀ ਹੈ, ਠੀਕ ਹੈ
ਬਿਲਕੁਲ
ਮੈਂ
ਵਿਚੋਲੇ ਨੂੰ, ਕਿਉਂਕਿ ਰਿਸ਼ਤੇ ਰੁਸ਼ਤੇ ਕਰਵਾ ਤੁਹਾਡੇ ਵਰਗੇ ਜਿਹੜੇ ਨੇ ਨਾ ਅਨਮੈਰਿਡ ਜਿਹੜੇ ਬੰਦੇ ਨੇ ਨਾ, ਉਹ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ ਕਿ ਯਾਰ ਮੇਰਾ ਵੀ ਕਿਤੇ ਕਰਵਾ ਦੇਗਾ, ਕਿਤੇ ਚੰਗੀ ਥਾਂ ਕਰਵਾ ਦੇਗਾ, ਔਰ ਉਹ ਅਕਸਰ ਕਰਵਾ ਵੀ ਦਿੰਦੇ ਨੇ, ਔਰ
ਕਿਉਂਕਿ ਉਹਨਾਂ ਨੂੰ ਦਲਾਸੇ ਦੇ
ਬਿਲਕੁਲ ਬਿਲਕੁਲ।
ਕਈਆਂ ਨੂੰ ਫਿਰ ਲਾਰੇ ਤੇ ਵੀ ਰੱਖਦੇ ਨੇ, ਠੀਕ ਹੈ ਨਾ, ਕਿਸ
ਵਿਚੋਲਾ ਸਾਹਿਬ ਕਹਿੰਦੇ ਭਾਈ ਜਾਨ ਸੱਤਰ ਰਿਸ਼ਤੇ ਜਿਹੜੇ ਤੁਹਾਡੇ ਕੋਲ ਇਨਕਾਰੀ ਹੋ ਗਏ ਆ,
ਇਨਕਾਰੀ ਹੋ ਗਏ ਨੇ।
ਇਕੱਤਵਾਂ ਰਿਸ਼ਤਾ।
ਹੁਣ ਦੱਸੋ। ਹਾਂ, ਇਕਹੱਤਰਵਾਂ ਰਿਸ਼ਤਾ ਹੁਣ ਵੇਖਦੇ ਆ।
ਵੇਖਦੇ ਆ, ਉਹਨੇ ਕਿਹਾ ਯੂਪੀ
ਤੇ ਉਹ ਇੰਨਾ ਚੰਗਾ ਕਾਰੋਬਾਰ ਕਰਦਾ ਸੀ ਮੁੰਡਾ, ਉਹਨਾਂ ਨੇ ਕਿਵੇਂ ਰਿਸ਼ਤਾ ਕਰਨਾ ਸੀਗਾ?
ਹਾਂ, ਉਹ ਵੇਲੇ ਮਸਲੇ
ਟਾਇਰਾਂ ਦੀ ਫੈਕਟਰੀ ਤੇ ਥੁੱਕ ਲਾਉਂਦਾ ਸੀਗਾ।
ਬਸ ਸਿਰਫ ਕੰਮ ਇਹਦਾ ਮਾੜਾ ਹੀ ਹੈ, ਥੁੱਕ ਲਾਵੇ, ਐ ਥੁੱਕ ਲਾਵੇ।
ਜਾਂ ਜਿਹੜੀ ਗੱਲ ਹੈ, ਅਗਲਾ ਓਨਰ ਸੀ ਤੇ ਚੈੱਕ ਕਰ ਲੈਂਦਾ ਕੋਈ ਫਾਲਟ ਤੇ ਨਹੀਂ ਹੈਗਾ।
ਅੱਛਾ, ਵੀਡੀਓ 'ਚ ਇੱਕ ਹੋਰ ਵੱਡੀ ਗੱਲ ਸੀ, ਅਗਰ ਅਸੀਂ ਆਪਣਿਆਂ 'ਚ ਜਾਂ ਉਰੇ ਪਰੇ ਅਸੀਂ ਵੇਖ ਕੇ ਜਦੋਂ ਵਿਆਹ ਸ਼ਿਆਹ ਕਰਨ ਲੱਗਦੇ ਹਾਂ ਨਾ, ਅਸੀਂ ਜ਼ਾਤ ਪਾਤ ਬੜੀ ਵੇਖਦੇ ਹਾਂ, ਤੇ ਜਦੋਂ ਸਾਨੂੰ ਕਿਤੇ ਗੋਰੀ ਦਾ ਜਾਂ ਯੂਰਪ ਦਾ ਜਾਂ ਬਾਹਰੋਂ ਰਿਸ਼ਤਾ ਆਉਂਦਾ ਨਾ,
ਹੂੰ ਆਏ
ਬਿਲਕੁਲ ਏਦਾਂ ਹੀ,
ਹੂੰ।
ਅਸੀਂ ਇਸ ਚੀਜ਼ ਨੂੰ ਭੁਲਾ ਦਿੰਦੇ ਹਾਂ।
ਭੁਲਾ ਦਿੰਦੇ ਆ।
ਬਿਲਕੁਲ,
ਫੇਰ ਸਿਰਫ ਇਹ ਵੇਖਦੇ ਹਾਂ ਵੀ ਬਾਹਰੋਂ ਰਿਸ਼ਤਾ ਹੈ, ਉਦੋਂ ਸਾਨੂੰ ਇਹ ਚੀਜ਼ਾਂ ਯਾਦ ਜਿਹੜਾ ਨਹੀਂ ਆਉਂਦੀਆਂ।
ਹਾਂ, ਬਿਲਕੁਲ,
ਅੱਛਾ, ਰਿਸ਼ਤੇ ਤੋਂ ਵੇਖ ਕੇ ਨਾ ਮੈਨੂੰ ਇੱਕ ਹੋਰ ਚੀਜ਼ ਯਾਦ ਆ ਗਈ। ਮੇਰੀ ਨਾ ਮਤਲਬ ਪੰਜਾਬੀ ਇੱਕ ਭਰਾ ਹੈ, ਉਹਦੇ ਨਾਲ ਗੱਲ ਹੋ ਰਹੀ ਸੀਗੀ। ਮਤਲਬ ਕਿ ਇੱਧਰ ਆਪਣਾ ਜਿਹੜਾ ਪਾਕਿਸਤਾਨ ਦੇ ਵਿੱਚ ਏ, ਅਸੀਂ ਜ਼ਿਆਦਾਤਰ ਰਿਸ਼ਤੇ ਜਿਹੜੇ ਨੇ ਆਪਣੇ ਖਾਨਦਾਨ ਦੇ ਵਿੱਚ ਕਰਨੇ ਆ, ਲੇਕਿਨ ਜਿਹੜੇ ਬਾਹਰ ਵਾਲੇ ਪੰਜਾਬੀ ਭਰਾ ਨੇ ਨਾ, ਉਹ ਆਪਣੇ ਮਤਲਬ ਕਿ ਜਿਵੇਂ ਹੁਣ ਅਸੀਂ ਤਤਲੇ ਆ ਨਾ, ਉਹਨਾਂ ਨੇ ਤਤਲੇ ਨੇ ਤੇ ਤਤਲਿਆਂ 'ਚ ਰਿਸ਼ਤਾ ਨਹੀਂ ਕਰਨਾ।
ਹੂੰ ਹੂੰ
ਹਾਂ,
ਮਤਲਬ ਉਹ ਓਵਰ ਬਰਾਦਰੀ ਚ ਕਰਨਾ।
ਓਬਰ ਕਰਨਾ,
ਹਾਂ, ਮਤਲਬ ਕਿ ਉਹ ਉਹ ਜਿਹੜੇ ਨਾ ਹੀ ਉਹਨਾਂ ਨੇ ਫੁੱਫੀ, ਚਾਚਾ, ਮਾਮਾ, ਮਾਸੀ ਜਿਹੜੇ ਨੇ ਨਾ, ਉਹਨਾਂ 'ਚ ਰਿਸ਼ਤਾ ਕਰਨਾ। ਉਹ ਕਹਿੰਦੇ ਨੇ ਇਹ ਸਾਡੀਆਂ ਸਕੀਆਂ ਭੈਣਾਂ ਨੇ।
ਯਾਨੀ ਕਿ ਓਬਰ ਕਰਨਾ ਵਾ, ਠੀਕ ਹੈ ਨਾ।
ਓਵਰ।
ਮਤਲਬ ਕਿ ਜਿਵੇਂ ਹੁਣ ਬਰਾੜ ਹੋ ਗਏ ਜਾਂ ਸੰਧੂ ਹੋ ਗਏ, ਚੀਮੇ ਹੋ ਗਏ, ਇਹਨਾਂ ਮਤਲਬ ਕਿ ਜਿਹੜੀ ਜਿਹੜੀ ਗੋਤ ਹੈ ਨਾ,
ਹੂੰ
ਡਿਫਰੈਂਟ ਹੋ ਕੇ ਕਰਨਾ ਵਾ,
ਹਾਂਜੀ
ਹਾਂ, ਉਹਨਾਂ ਨੇ ਬਾਹਰ ਕਰਨਾ ਹੈ,
ਇੱਕੋ ਚ ਨਹੀਂ ਕਰਨਾ।
ਹਾਂਜੀ,
ਆਪਣੀ ਬਰਾਦਰੀ ਦੇ ਵਿੱਚ ਰਿਸ਼ਤਾ ਨਹੀਂ ਕਰਨਾ ਉਹਨਾਂ ਨੇ।
ਬਿਲਕੁਲ।
ਆਪਣੇ ਭੈਣ ਭਰਾ ਸਾਰੇ ਸਮਝਦੇ ਹੋਣੇ
ਫਿਰ
ਹਾਂ, ਉਹਨਾਂ ਨੂੰ ਭੈਣ ਭਰਾ ਸਮਝਦੇ
ਨੇ ਕੀ ਨਾਮ ਹੈ।
ਹਾਂਜੀ, ਔਰ ਭਾਈ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਵੀ ਰਿਸ਼ਤਾ ਨਹੀਂ ਕਰਨਾ, ਪਿੰਡੋਂ
ਨੇ।
ਅੱਛਾ।
ਬਾਹਰ ਕਰਨਾ ਵਾ। ਉਹ ਕਹਿੰਦੇ ਭਾਈ ਆਹ ਜਿੰਨੀਆਂ ਪਿੰਡ ਵਾਲੀਆਂ ਸਾਡੀਆਂ ਕਨਫਰਮ
ਹਾਂ, ਪਿੰਡ ਵਾਲੀ ਗੱਲ ਕਨਫਰਮ ਹੈ।
ਪਿੰਡ ਵਾਲੀ ਤੇ ਕੋਈ ਕਨਫਰਮ ਨਹੀਂ ਹੈ, ਲੇਕਿਨ ਇਹ ਜਿਹੜੀ ਗੱਲ ਮੈਂ ਕਰ ਰਿਹਾ ਨਾ ਮਸੇਰ
ਨਹੀਂ, ਕਨਫਰਮ ਆ ਭਾਈ।
ਨਹੀਂ, ਇਹ ਗੋਤ
ਜੀ,
ਇਹ ਕਨਫਰਮ ਆ।
ਵਾਲੀ ਤਾਂ ਸਮਝ ਲੱਗਦੀ, ਪਿੰਡ ਵਾਲੀ ਤੇ ਹੁਣ ਕਿ ਹੁਣ ਇੰਨੀਆਂ ਜ਼ਾਤਾਂ
ਇਹ ਕਨਫਰਮ ਹੈ।
ਨਹੀਂ, ਪਿੰਡ 'ਚ ਤੇ ਹੋ ਸਕਦਾ ਵਾ
ਰਹਿੰਦੀਆਂ ਨੇ। ਜਾਂ ਪਿੰਡ 'ਚ ਹੁਣ ਵੇਖ
ਨਹੀਂ ਭਾਈ,
ਯਾਰ, ਪਿੰਡ 'ਚ ਤੇ ਹੋ
ਲਓ ਕਿ
ਦੂਜੇ ਦੂਜੇ
ਸਕਦਾ ਵਾ।
ਰੰਧਾਵੇ ਵੀ ਰਹਿਣੇ ਨੇ, ਚੀਮੇ ਵੀ ਰਹਿਣੇ ਨੇ।
ਪਿੰਡ 'ਚ ਉਹਨਾਂ ਨੇ ਕਰਨਾ ਵਾ। ਯਾਰ, ਤੁਸੀਂ ਅਕਸਰ ਮੂਵੀਆਂ ਦੇਖਦੇ ਨਹੀਂ ਆ ਪਿੰਡਾਂ 'ਚ?
ਉਹ ਯਾਰ, ਉਹ ਇੱਕ ਮੂਵੀ ਦੀ ਹੱਦ ਤੱਕ ਰਹਿ ਜਾਂਦੀ ਹੈ ਗੱਲ, ਉਹ ਪੁਰਾਣੇ ਟਾਈਮ ਸੀਗੇ।
ਉਹ ਮੂਵੀ ਵਾਲੋ ਭਾਈ ਮੇਰਾ ਮੂਵੀ।
ਚਲੋ, ਇਹ ਸਾਡੇ ਭਰਾ ਜਿਹੜੇ ਸਾਡੀ ਵੀਡੀਓ ਦੇਖਦੇ ਆ, ਸਾਨੂੰ ਲਾਜ਼ਮੀ ਕਮੈਂਟ ਕਰਨ ਇਸ ਗੱਲ ਤੇ।
ਹਾਂ, ਉਹ ਮੈਂ ਤੁਹਾਡੀ ਗੱਲ ਤੇ ਆ ਜਾਂਦਾ ਵਾ। ਅਗਰ ਆਪਾਂ ਪੁਰਾਣੇ ਟਾਈਮ 'ਚ ਚੱਲ ਜਾਈਏ ਨਾ, ਉਦੋਂ ਇੰਨੀ ਕੁ ਹਯਾ ਹੁੰਦੀ ਸੀ ਕਿ ਆਪਣੇ ਪਿੰਡ 'ਚ ਵੀ ਰਿਸ਼ਤਾ ਨਹੀਂ ਸੀ ਕੀਤਾ ਜਾਂਦਾ, ਬਾਹਰ ਕੀਤਾ ਜਾਂਦਾ ਸੀ ਧੀਆਂ ਭੈਣਾਂ ਦਾ, ਕਿ ਬਾਹਰਲੇ ਪਿੰਡ 'ਚ ਰਿਸ਼ਤਾ ਕਰਦੇ ਆ, ਆਪਣੇ 'ਚ ਨਹੀਂ ਕੀਤਾ ਜਾਂਦਾ ਸੀ।
ਸਹੀ ਹੈ,
ਸੋ ਲੇਕਿਨ ਹੁਣ ਟਾਈਮ ਬਦਲ ਗਿਆ ਵਾ। ਨਾਲੇ ਪੰਜਾਬ ਦੇ ਜਿਹੜੇ ਪਿੰਡ ਨੇ ਨਾ, ਉਹ ਸਾਨੂੰ ਬਹੁਤ ਮੁਖ਼ਤਲਿਫ ਨੇ।
ਹਾਂਜੀ,
ਹਾਂ, ਐਵੇਂ ਹੀ।
ਬਿਲਕੁਲ
ਉਹਨਾਂ ਦੇ ਪਿੰਡ ਇੰਝ ਲੱਗ ਜਿਵੇਂ ਸਾਡਾ ਸ਼ਹਿਰ ਆ ਨਾ, ਇਵੇਂ ਉਹਨਾਂ ਦੇ ਪਿੰਡ ਨੇ ਉੱਥੇ, ਬਹੁਤ ਬਹੁਤ ਵੱਡੇ
ਬਿਲਕੁਲ ਬਿਲਕੁਲ।
ਇੰਨੀਆਂ ਸਹੂਲਤਾਂ ਦਿੱਤੀਆਂ ਹੋਈਆਂ ਨੇ ਉਹਨਾਂ ਨੇ ਵਾਕਈ।
ਪਿੰਡ ਨੇ ਔਰ ਬੜੇ ਬੜੇ ਵੱਡੇ, ਬੜੀ ਬੜੀ ਆਬਾਦੀ ਵਾਲੇ ਪਿੰਡ ਨੇ ਉੱਥੇ ਯਾਰ।
ਹੂੰ।
ਬਾਕੀ ਅੱਜ ਦੀ ਵੀਡੀਓ ਬੜੀ ਅੱਛੀ ਸੀਗੀ, ਇੱਥੇ ਹੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਜਿਹੜੀ ਖਤਮ। ਸੋ ਆਪਾਂ ਨੂੰ ਕੀ ਕਰਨਾ ਵਾ ਦੇਖਣ ਵਾਲੇ ਵਿਊਵਰਸ ਨੂੰ?
ਚੈਨਲ ਨੂੰ
ਚੈਨਲ
ਸਬਸਕ੍ਰਾਈਬ।
ਸਬਸਕ੍ਰਾਈਬ,
ਵੇਖਣ ਵਾਲੇ ਜਿਹੜੇ ਉਹ ਸਬਸਕ੍ਰਾਈਬ ਕਰਨਗੇ, ਲਾਈਕ ਕਰਨਗੇ ਤੇ ਸ਼ੇਅਰ ਕਰਨਗੇ।
ਸ਼ੇਅਰ
ਔਰ ਜਿਨ੍ਹਾਂ ਨੇ
ਬਿਲਕੁਲ।
ਕਰਨਾ।
ਕੀਤਾ ਹੈ, ਉਹਨਾਂ ਦਾ ਦਿਲੋਂ ਸ਼ੁਕਰੀਆ।
ਸ਼ੁਕਰੀਆ ਜੀ।
ਬਾਕੀ ਮਿਲਦੇ ਆ ਕੱਲ੍ਹ ਵਾਲੀ ਵੀਡੀਓ ਚ, ਉਨੀ ਦੇਰ ਵਾਸਤੇ ਅੱਲਾ ਹਾਫਿਜ਼।
ਰੱਬ ਰਾਖਾ।